Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਗੱਲ ਕਰਾਂਗੇ ਲੈਂਡ ਮਾਫੀਆ ਦੀ। ਲਾਲੜੂ ਇਲਾਕੇ ਦੇ ਵਿੱਚ ਇੱਕ ਲੈਂਡ ਮਾਫੀਆ ਸਰਗਰਮ ਹੈ, ਜਿਹਦਾ ਮੁਖੀਆ ਅਜੈਬ ਸਿੰਘ। ਅਜੈਬ ਸਿੰਘ ਲੋਕਾਂ ਨਾਲ ਵੱਡੀਆਂ ਠੱਗੀਆਂ ਮਾਰਦਾ ਹੈ। ਭੋਲੇ ਭਾਲੇ ਤੇ ਆਮ ਲੋਕਾਂ ਨਾਲ ਉਹ ਸੰਪਰਕ ਬਣਾਉਂਦਾ। ਕਿਸੇ ਨੂੰ ਕਹਿੰਦਾ ਕਿ ਤੁਹਾਨੂੰ ਹਜ਼ੂਰ ਸਾਹਿਬ ਦੀ ਯਾਤਰਾ ਕਰਾਵਾਂਗੇ, ਕਿਸੇ ਨੂੰ ਕਹਿੰਦਾ ਕਿ ਤੇਰਾ ਲੋਨ ਕਰਾ ਦੇਵਾਂਗੇ। ਫਿਰ ਉਹ ਪਾਵਰ ਆਫ ਅਟਾਰਨੀ ਤੇ ਦਸਤਖਤ ਕਰਾ ਲੈਂਦੇ ਨੇ। ਉਸ ਤੋਂ ਬਾਅਦ ਜ਼ਮੀਨ ਦੀ ਰਜਿਸਟਰੀ ਕਰਾਉਣ ਲਈ ਦਬਾਅ ਪਾਉਂਦੇ ਨੇ ਔਰ ਜਾਲੀ ਖਾਤਿਆਂ ਦੇ ਵਿੱਚ ਪੈਸੇ ਪਾਉਂਦੇ ਨੇ, ਜਾਂ ਫਿਰ ਕਈ ਵਾਰੀ ਕਹਿ ਦਿੱਤਾ ਜਾਂਦਾ ਹੈ ਕਿ ਸੱਠ ਕਰੋੜ ਰੁਪਈਆ, ਪੰਜਾਹ ਕਰੋੜ ਰੁਪਈਆ ਫਲਾਣੇ ਬੰਦੇ ਨੂੰ ਦਿੱਤਾ, ਜਦ ਕਿ ਉਹ ਪੈਸਾ ਬੰਦੇ ਕੋਲ ਨਹੀਂ ਆਉਂਦਾ। ਪੰਜ ਸੱਤ ਕੇਸ ਇਸ ਤਰ੍ਹਾਂ ਦੇ ਆ ਚੁੱਕੇ ਨੇ ਜਿੱਥੇ ਕਿਸਾਨਾਂ ਨਾਲ ਠੱਗੀ ਵੱਜੀ ਹੈ। ਲੋਕਾਂ ਦੀ ਦੋ ਦੋ ਕਰੋੜ ਰੁਪਏ ਦੀ ਜਿਹੜੀ ਜ਼ਮੀਨ ਆ, ਉਹ ਪੰਜਾਹ ਪੰਜਾਹ ਲੱਖ ਦੇ ਵਿੱਚ ਹੜੱਪੀ ਜਾ ਰਹੀ ਹੈ। ਪੁਲਿਸ ਕੋਲ ਵੀ ਮਾਮਲਾ ਗਿਆ, ਕੋਰਟ ਕਚਹਿਰੀਆਂ ਦੇ ਵਿੱਚ ਵੀ ਮਾਮਲਾ, ਬਹੁਤ ਸਾਰੇ ਕੇਸਾਂ ਦੇ ਵਿੱਚ ਕੋਰਟ ਨੇ ਸਟੇ ਦਿੱਤਾ ਹੋਇਆ, ਪਰ ਆਮ ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿ ਇਸ ਮਾਫੀਆ ਤੋਂ ਖਹਿੜਾ ਕਿਵੇਂ ਛੁਡਾਇਆ ਜਾਵੇ। ਅੱਜ ਇੱਕ ਪ੍ਰੈਸ ਕਾਨਫਰੰਸ ਹੋਈ ਆ, ਜਿਹਦੇ ਵਿੱਚ ਬਲਵਿੰਦਰ ਸਿੰਘ ਕੁੰਬੜਾ, ਜੋ ਐਸਸੀ ਚੋਰ ਫੜੋ, ਐਸਸੀ ਸਰਟੀਫਿਕੇਟ ਚੋਰ ਫੜੋ ਮੋਰਚਾ ਦੇ ਆਗੂ ਨੇ, ਤੇ ਨਾਲ ਪੀੜਤ ਕਿਸਾਨਾਂ ਨੇ ਆਪਣੀ ਗੱਲ ਕਹੀ ਆ। ਕੀ ਕਹਿਣਾ ਕਿਸਾਨਾਂ ਦਾ, ਤੁਸੀਂ ਸੁਣ ਲਵੋ।
ਮੇਰਾ ਨਾਮ ਜਗਦੀਪ ਸਿੰਘ, ਪਿੰਡ ਤਸਿੰਬਲੀ ਹੈ ਜੀ। ਸਾਡੇ ਨਾਲ ਫਰਾਡ ਹੋਇਆ ਜੀ ਤੇ ਸਾਡੀ ਛੇ ਕਿੱਲੇ ਪੈਲੀ ਹੈ ਜੀ ਪਿੰਡ ਤਸਿੰਬਲੀ ਦੀ। ਇਹ ਕਿਆ ਕਰਦੇ ਨੇ ਇਹ, ਪਹਿਲਾਂ ਮੈਂ ਨਾਂ ਦੱਸਦਾ ਇਹਨਾਂ ਦੇ। ਜਿਹੜਾ ਮੇਨ ਇਹਨਾਂ ਦਾ ਮਾਸਟਰਮਾਈਂਡ ਹੈ ਅਜੈਬ ਸਿੰਘ, ਪਿੰਡ ਪਰਾਗਪੁਰ, ਗੁਰਵਿੰਦਰ ਸਿੰਘ, ਜਿਨ੍ਹਾਂ ਨੂੰ ਅੱਗੇ ਸਾਡੀ ਜ਼ਮੀਨ ਸੇਲ ਹੋਈ ਆ, ਗੁਰਜੀਤ ਸਿੰਘ ਆਮਨਾ ਭੂਰਾ, ਕਪਲ ਪੰਚਕੂਲਾ, ਇਹੋ ਜਿਹੇ ਕਾਫੀ ਨਾਮ ਨੇ ਜੀ ਇਹਨਾਂ ਦੇ। ਇਹਨਾਂ ਦੇ ਖਿਲਾਫ ਪਹਿਲਾਂ ਵੀ ਦਰਖਾਸਤਾਂ ਬਹੁਤ ਹੋਈਆਂ ਵੀ ਆ ਜੀ। ਤੇ ਇਹ ਕਿਆ ਕਰਦੇ ਆ, ਅਨਪੜ੍ਹ ਬੰਦਾ ਦੇਖਦੇ ਆ, ਪਿੰਡ ਦਾ ਅਨਪੜ੍ਹ ਬੰਦਾ ਦੇਖ ਕੇ ਜਿਹੜੇ ਇਹਨਾਂ ਦੇ ਪਿੰਡ 'ਚ ਟੌਟ ਛੱਡੇ ਹੁੰਦੇ ਆ ਵੀ ਤੇਰਾ ਲੋਨ ਕਰਾ ਦਿੰਦੇ ਆ, ਤੇਰਾ ਫਲਾਣਾ ਢਮਕਾਣਾ ਕਰਾ ਦਿੰਦੇ ਆ। ਇਹ ਕਿਆ ਕਰਦੇ ਆ, ਜਾ ਕੇ ਉੱਥੇ ਲੋਨ ਦੇ ਅਕੋਰਡਿੰਗ ਬੰਦੇ ਨੂੰ ਲਿਜਾ ਕੇ ਉੱਥੇ ਅਨਪੜ੍ਹ ਬੰਦਾ ਹੁੰਦਾ, ਕੁਛ ਪਤਾ ਨਹੀਂ, ਉਹਦੀ ਪਾਵਰ ਆਫ ਅਟਾਰਨੀ ਲੈ ਕੇ ਅੱਗੇ ਜ਼ਮੀਨ ਸੇਲ ਕਰ ਦਿੰਦੇ ਆ ਜੀ। ਤਾਂ ਇਹਨਾਂ ਖਿਲਾਫ ਅਸੀਂ ਕੰਪਲੇਂਟਾਂ ਵੀ ਦਿੱਤੀਆਂ ਪਹਿਲਾਂ ਜੀ, ਡੀਐਸਪੀ, ਐਸਐਚਓ ਥਾਣਾ ਹੰਡੇਸਰਾ ਵੀ ਦਿੱਤੀਆਂ ਜੀ, ਐਸਐਸਪੀ ਇੱਥੇ ਆਪਣਾ ਮਨਪ੍ਰੀਤ ਜੀ ਹੈ, ਉਹਨਾਂ ਦੇ ਵੀ ਦਰਖਾਸਤ ਦਿੱਤੀ ਵੀ ਹੈ ਨਾ ਕੀ, ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਇਹਨਾਂ ਨੇ ਘੱਟੋ ਘੱਟ ਵੀ ਚਾਲੀ ਪੰਜਾਹ ਕਿੱਲੇ ਦਾ ਜਿਹੜੇ ਸਾ- ਅਸ- ਸਾਡੇ ਜਿਹੜੇ ਜਾਣਕਾਰ ਹੈ, ਉਹਨਾਂ ਦੇ ਨਾਲ ਠੱਗੀ ਹੋਈ ਹੈ ਜੀ।
ਤੁਹਾਡੇ ਨਾਲ ਕੀ ਠੱਗੀ ਹੋਈ, ਤੁਹਾਡੀ ਕਿੰਨੀ ਜ਼ਮੀਨ ਸੀ?
ਸਾਡੀ ਸੱਤ ਕਿੱਲੇ ਹੈ ਜੀ।
ਕਿੰਨੀ ਦਾ ਹੋਇਆ, ਕਿਵੇਂ ਹੋਈ ਹੈ ਠੱਗੀ ਤੁਹਾਡੇ ਨਾਲ?
ਇਹ ਅਸੀਂ ਜੀ ਬਾਪੂ ਨੂੰ ਲੈ ਗਏ ਉੱਥੇ, ਕਹਿੰਦੇ ਲ- ਲੋਨ ਦੇ ਕਾਗਜ਼ ਕਰਾਉਣੇ, ਤੇਰਾ ਲੋਨ ਕਰਾਉਣਾ। ਉੱਥੇ ਲ- ਲਿਜਾ ਕੇ ਖੜਾਤਾ ਤੇ ਉਹਨਾਂ ਨੂੰ ਪਤਾ ਹੈ ਨਹੀਂ, ਅਨਪੜ੍ਹ ਨੇ ਵਿਚਾਰੇ, ਉਹਨਾਂ ਦੀ ਪਾਵਰ ਆਫ ਅਟਾਰਨੀ ਲੈ ਕੇ ਅੱਗੇ ਜ਼ਮੀਨ ਸੇਲ ਕਰ ਦਿੰਦੇ ਆ।
ਲੋਨ ਦੀ ਲੋੜ ਸੀ ਤੁਹਾਨੂੰ?
ਹਾਂਜੀ, ਇਕੱਲੇ ਬਾਪੂ ਨੂੰ।
ਲੋਨ ਦੀ ਲੋੜ ਸੀ?
ਹਾਂਜੀ, ਲੋਨ ਸਾਨੂੰ ਲੋਨ ਦੀ ਲੋੜ ਦੀ ਪਿੰਡਾਂ 'ਚ ਹੁੰਦਾ ਹੀ ਹੈ ਜੀ ਆਮ। ਆਹੀ ਬਸ ਆਪਣਾ ਜਿੱਕਣਾ ਘਰ ਗ੍ਰਹਿਸਤੀਆਂ ਪਹਿਲਾਂ ਲਿਮਟਾਂ ਹੋਈਆਂ ਵੀਆਂ ਜੀ।
ਕਿੰਨੀ ਰਕਮ ਦਾ ਹੋਇਆ ਤੁਹਾਡਾ?
ਲੋਨ ਤਾਂ ਹੋਇਆ ਹੀ ਨਹੀਂ ਸਰ।
ਪੈਸੇ ਕਿੰਨੇ ਤੁਹਾਡੀ ਵਿਆਜ ਕਿੰਨੇ ਦਾ ਦੇਣਾ?
ਇਹ
ਤੁਹਾਡੀ ਜ਼ਮੀਨ ਵੱਟੇ ਕਿੰਨੇ ਲੈ ਲਏ ਪੈਸੇ?
ਇਹਨਾਂ
ਹਾਂਜੀ, ਇਹਨਾਂ ਨੇ ਇੱਕ ਕਰੋੜ ਦੇ ਲਗਭਗ ਸਮਥਿੰਗ ਲੈ ਲਿਆ ਜੀ।
ਉਹ ਤੁਹਾਡੇ ਨਾਲ ਤੇ ਬੋਲ ਰਿਹਾ ਕਰਦਾ ਹੈ, ਹੈ ਹੀ ਨਹੀਂ ਕੁਝ।
ਇਹਨਾਂ ਇਹਨਾਂ ਨੇ ਕੀ ਕਰਿਆ, ਇਹਨਾਂ ਨੇ ਕਿਹਾ ਕਰ ਇਹਨਾਂ ਨੂੰ ਕਿਹਾ ਕਿ ਬਾਪੂ ਨੂੰ ਵੀ ਤੁਹਾਡੀ ਜਿਹੜੀ ਟ੍ਰਾਂਜੈਕਸ਼ਨ ਦਿਖਾਣੀ ਹੈ ਅਕਾਊਂਟ 'ਚ, ਟ੍ਰਾਂਜੈਕਸ਼ਨ ਦਿਖਾਉਣ ਵਾਸਤੇ ਜਿਹੜੀਆਂ ਲਿਮਟਾਂ ਦੀਆਂ ਲਿਮਟਾਂ ਦੇ ਪੈਸੇ ਕਹਿੰਦੇ ਅਸੀਂ ਆਪਣੇ ਕੋਲੋਂ ਭਰਾ ਦਿੰਦੇ ਜੇ ਤੁਹਾਡੇ ਕੋਲ, ਅਸੀਂ ਲੋਨ 'ਚੋਂ ਬਾਅਦ 'ਚ ਕੱਟ ਲਾਂਗੇ ਜਦੋਂ ਲੋਨ ਮਿਲ ਜੂਗਾ। ਲਿਮਟਾਂ ਦੇ ਪੈਸੇ ਆਪਣੇ ਅਕਾਊਂਟ 'ਚ ਭਰਾ ਕੇ ਲਿਮਟਾਂ ਖਰਚ ਕਰਾ ਲਈ, ਖਾਲੀ ਕਰਾ ਲਈ, ਉਹ ਖਾਲੀ ਕਰਾ ਕੇ ਅਕਾਊਂਟ 'ਚ ਇਹਨਾਂ ਦੇ ਪੈਸੇ ਪਾ ਕੇ ਫਿਰ ਕਢਾ ਲੇਗੇ ਵੀ ਤੁਹਾਡੀ ਟ੍ਰਾਂਜੈਕਸ਼ਨ ਦਿਖਾਣੀ ਹੈ ਵੀ ਤੁਹਾਡੇ ਜਿਹੜੀ ਬੈਂਕ ਖਾਤੇ 'ਚ ਹੈਗੀ ਤੁਹਾਡੀ ਆਣਾ ਜਾਣਾ ਹੈਗਾ ਜੀ ਦਸ ਦਾ ਵੀਹ ਲੱਖ ਦਾ ਪੰਜਾਹ ਦਾ ਤੁਹਾਡੇ ਕੋਲ ਲੋਨ ਆਉਣਾ ਸੌਖਾ ਹੋ ਜਾਊਗਾ ਵੀ ਤੁਸੀਂ ਮੋੜੂਗੇ ਕਿੱਥੇ ਤੇ। ਆਮਦਨ ਦਿਖਾਉਣ ਵਾਸਤੇ ਆਪਣੇ ਪੈਸੇ ਕਮਾ ਕੇ ਅਕਾਊਂਟ 'ਚ ਨੂੰ ਕਢਾ ਲਏ, ਮੁੜ ਕੇ ਨਾ ਲੋਨ ਮਿਲਿਆ, ਨਾ ਕੋਈ ਗੱਲਬਾਤ ਹੋਈ, ਨਾ ਲੈਣਾ ਨਾ ਦੇਣਾ, ਨਾ ਮਾਰ ਕੇ ਠੱਗੀ ਹੋ ਗਏ।
ਹੋਰ ਆਪਾਂ ਟਾਮੀ ਦਾ ਆਪ ਪੜੋ, ਕੋਈ ਹੁੰਦਾ ਕੋਈ ਰੀਜਨ ਹੁੰਦਾ ਹੈ ਕਿ ਬੰਦਾ ਕੋਈ ਨਕਾਰਾ ਹੋਵੇ, ਬਾਹਰ ਗਿਆ ਹੋਵੇ, ਉਹਨਾਂ ਨੇ ਕੀ ਕਾਰਨ ਕੀ ਹੋਣਾ?
ਜਦੋਂ ਅਨਪੜ੍ਹ ਬੰਦਾ ਹੈਗਾ, ਇੱਕ ਫਰਜ਼ੀ ਲੰਬੜਦਾਰ ਹੈ ਲਾਲੜੂ ਤੋਂ, ਉਹਨੂੰ ਮੈਂ ਕੱਲ੍ਹ ਦਾ ਤਿੰਨ ਵਾਰੀ ਫੋਨ ਕਰ ਲਿਆ ਇਹਨਾਂ ਦੇ ਕਹੇ ਤੇ, ਲੰਬੜਦਾਰ ਨੇ ਹਲਫੀਆ ਬਿਆਨ ਦੇਤਾ ਵੀ ਮੈਨੂੰ ਨਹੀਂ ਜੀ ਪਤਾ ਮੇਰੇ ਤੋਂ ਕਾਹਦੇ ਗਵਾਹੀ ਪਾਈ ਜੀ, ਝੂਠੇ ਬਿਆਨੇ ਦੇ ਗਵਾਹੀ ਪਾ ਲਈ, ਬਿਆਨੇ ਬਾਰੇ ਮੈਨੂੰ ਪਤਾ ਨਹੀਂ ਕਾਸੀ ਬਾਰੇ।
ਕੁਛ ਨਹੀਂ ਜੀ ਪਤਾ
ਲੰਬੜਦਾਰ ਨੇ ਹਲਫੀਆ ਬਿਆਨ ਦਿਆ, ਪਰ ਉਹ ਲੰਬੜਦਾਰ ਸਾਹਮਣੇ ਨਹੀਂ ਆ ਰਿਹਾ। ਸਾਹਮਣੇ ਇਸ ਕਰਕੇ ਨਹੀਂ ਆ ਰਿਹਾ ਵੀ ਉਹਦੇ ਕੋਲ ਪੈਸੇ ਗਏ ਹੋਣੇ। ਉਹਦਾ ਹਲਫੀਆ ਬਿਆਨ ਵੀ ਆ ਗਿਆ, ਗਵਾਹ ਗਵਾਹ ਜਿਹੜਾ ਗਵਾਹ ਬਣਿਆ ਇਹ 'ਚ ਲੰਬੜਦਾਰ ਗਵਾਹ ਬਣਿਆ ਹੈਗਾ ਲਾਲੜੂ ਤੋਂ। ਕੋਈ ਗਵਾਹ ਕਿਸੇ ਤੋਂ, ਕੋਈ ਕਿਸੇ ਤੋਂ, ਲੰਬੜਦਾਰਾਂ ਦੀ ਗਵਾਹੀਆਂ ਪਈਆਂ ਵੇ। ਪਹਿਲਾਂ ਤਾਂ ਅਸੀਂ ਉਹਨਾਂ ਦੀ ਜਿਹੜੀ ਲੰਬੜਦਾਰੀਆਂ ਉਹ ਖਤਮ ਹੋਣ ਵਾਸਤੇ ਐਪਲੀਕੇਸ਼ਨਾਂ ਦੇ ਰਹੇ ਹਾਂ। ਡੀਸੀ ਨੂੰ ਬੇਨਤੀ ਕਰ ਰਹੇ ਹਾਂ, ਜਿਹੜਾ ਵੀ ਲੰਬੜਦਾਰ ਕੋਈ ਗਲਤ ਗਵਾਹੀ ਪਾਉਂਦਾ ਹੈ, ਕੋਈ ਫਰਾਡ ਚ ਪਾਉਂਦਾ, ਉਹਦੀ ਪਹਿਲਾਂ ਲੰਬੜਦਾਰੀ ਖਤਮ ਹੋਣੀ ਚਾਹੀਦੀ ਹੈ। ਉਹ ਤੋਂ ਬਾਅਦ ਉਹਨੂੰ ਜਿਹੜੀ ਸਜ਼ਾ ਬਣਦੀ, ਉਹਦਾ ਜੁਰਮਾਨਾ, ਉਹਨੂੰ ਐਫ ਆਈ ਆਰ ਦਰਜ ਹੋਣ ਦਾ ਕਾਰਵਾਈ ਅਗਲੀ ਚੱਲ ਪਵੇ।
ਵੈਸੇ ਨੰਬਰ ਤਾਂ ਆਪਣੇ ਏਰੀਏ ਦੀ ਪਾਉਣੀ ਚਾਹੀਦੀ ਦਵਾਈ ਉਹਨੂੰ, ਉਹ ਬਾਹਰੋਂ ਨਹੀਂ ਪਾਉਣੀ।
ਇਹ ਏਰੀਆ ਦੀ ਪਾਣੀ ਚਾਹੀਦੀ, ਸਹੀ ਪਾਣੀ ਚਾਹੀਦੀ ਹੈ। ਬਾਕੀ ਇਹ ਮੁਖਤਿਆਰ ਸਿੰਘ ਹੈ ਜੀ, ਇਹ ਸੁੱਚਾ ਸਿੰਘ ਹੈ ਜੀ, ਉਹਨਾਂ ਨੂੰ ਤੁਸੀਂ ਕਰਨਾ ਹੁੰਦਾ, ਲੰਬੜਦਾਰ ਨੇ ਆਇਡੈਂਟੀਫਾਈ ਕਰਨਾ ਹੁੰਦਾ ਵੀ ਇਹਦੀ ਜ਼ਮੀਨ ਹੈ ਵੀ ਹੈ ਜਾਂ ਨਹੀਂ ਹੈ। ਜਿਹੜੇ ਫੇਕ, ਜਿਵੇਂ ਆਹ ਗੱਲ ਆਪਾਂ ਸਰਟੀਫਿਕੇਟਾਂ ਦੀ ਕਰ ਲਈਏ, ਕਾਸੀ ਦੀ ਕਰ ਲਈਏ, ਜਿਹੜੇ ਗਲਤ ਆਇਡੈਂਟੀਫਾਈ ਪਾਈਆਂ, ਗਲਤ ਗਵਾਹੀਆਂ ਪਾਈਆਂ, ਉਹ ਲੰਬੜਦਾਰ ਹੋਏ, ਸਰਪੰਚ ਹੋਏ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ ਤਾਂ ਇਹ ਫਰਾਡਬਾਜ਼ੀ ਜਿਹੜੀ ਹਟੂਗੀ।
ਉਹ ਨੰਬਰਦਾਰ ਨੇ ਹੋਰ ਵੀ ਗਵਾਹੀ ਪਾਈ,
ਬਾਕੀ ਤੁਸੀਂ ਕਹਿਣਾ ਕਿ ਮੇਰੇ ਤੇ ਅਨਪੜ੍ਹ ਨੇ, ਤੁਸੀਂ ਤਾਂ ਪੜ੍ਹੇ ਲਿਖੇ ਸੀ, ਤੁਸੀਂ ਨਾਲ ਚੱਲ ਜਾਂਦੇ।
ਸਾਨੂੰ ਸਰ, ਕੁਛ ਨਹੀਂ ਜੀ ਇਸ ਬਾਰੇ ਪਤਾ ਹੈਗਾ ਜੀ।
ਨੰਬਰਦਾਰ ਨੇ ਹੋਰ ਵੀ ਗਵਾਹੀ ਪਾਈ ਸੀ।
ਹੋਰ ਪਾਈਆਂ ਲੰਬੜਦਾਰ।
ਇਹ ਸਾਡੇ ਪਿੰਡ 'ਚ ਜਿਹੜੇ ਟੌਟ ਛੱਡੇ ਹੋਏ ਆ, ਸਾਡਾ ਇੱਕ ਚਾਲੀ ਸਾਲ ਦਾ ਪਿਆਰ ਹੈ ਬਾਪੂ ਨਾਲ, ਉਹ ਬੰਦੇ ਦੇ ਅੱਗੇ ਜਾਣਕਾਰ ਸੀ ਜੀ, ਉਹ ਬੰਦੇ ਲੈ ਗਏ। ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ ਜਦੋਂ ਸਾਰਾ ਕੰਮ ਹੋ ਗਿਆ ਜੀ।
ਜ਼ਮੀਨ ਦਾ ਕਬਜ਼ਾ ਤੁਹਾਡੇ ਕੋਲ ਹੈ ਹੁਣ?
ਹਾਂਜੀ, ਜ਼ਮੀਨ ਦਾ ਕਬਜ਼ਾ ਸਾਡੇ ਕੋਲ ਹੈ।
ਅੱਗੇ ਤੁਸੀਂ ਰਜਿਸਟਰੀ ਨਹੀਂ ਕਰਾਉਣੀ ਚਾਹੁੰਦੇ, ਵੇਚਣਾ ਨਹੀਂ ਚਾਹੁੰਦੇ ਆ?
ਨਹੀਂ ਜੀ, ਉਹ ਤਾਂ ਉਹਨਾਂ ਨੇ ਸੇਲ ਕਰਤੀ ਜੀ, ਅੱਗੇ ਥਰਡ ਪਰਸਨ ਨੂੰ ਸੇਲ ਕਰਤੀ ਜੀ।
ਕਿੰਨੇ ਦੀ ਕਰੀ?
ਉਹ ਛੇ ਕਿੱਲਿਆਂ ਦਾ ਸਮਥਿੰਗ ਕਰਤੀ ਜੀ।
ਟੋਟਲ ਕਿੰਨੇ ਅਮਾਉਂਟ ਦੇ ਕਿੱਲੇ ਆ?
ਸਾਡਾ ਉੱਥੇ ਰੇਟ ਤਾਂ ਵੈਸੇ ਦੋ ਕਰੋੜ ਦਾ ਹੈ ਜੀ।
ਕਿੱਲੇ ਦਾ ਕਰੇ ਕਿੰਨੇ ਚ?
ਹਾਂਜੀ, ਪੈਂਤੀ ਲੱਖ ਨੂੰ ਦੇਤੀ ਜੀ।
ਹੁਣ ਕਬਜ਼ਾ ਕਿਹਦੇ ਕੋਲ ਹੈ?
ਕਬਜ਼ਾ ਸਾਡੇ ਕੋਲ ਹੈ ਜੀ। ਕੇਸ ਅਸੀਂ ਸਟੇ ਲਈ ਹੈ ਜ਼ਮੀਨ 'ਤੇ ਜੀ।
ਕਿਹੜੀ ਕੋਰਟ ਤੋਂ?
ਆ ਡੇਰਾਬੱਸੀ ਕੋਰਟ ਤੋਂ ਜੀ, ਰਾਜੇਸ਼ ਕੁਮਾਰ।
ਠੀਕ ਹੈ। ਤੇ ਕੋਈ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੈ?
ਹਾਂਜੀ ਹਾਂਜੀ, ਬਥੇਰੀਆਂ ਦਿੱਤੀਆਂ ਜੀ ਸ਼ਿਕਾਇਤਾਂ, ਕੋਈ ਕਾਰਵਾਈ ਨਹੀਂ ਜੀ।
ਕਹਿੰਦੇ ਕੀ ਹੈ ਪੁਲਿਸ ਵਾਲੇ ਜੋ ਵੀ ਦੱਸਦੇ ਹੋ ਵੀ ਕਿਉਂ, ਕੀ ਕਾਰਨ ਕੀ?
ਕਾਰਨ ਕੁਛ ਨਹੀਂ ਸਰ, ਜਦੋਂ ਅਸੀਂ ਕੰਪਲੇਂਟਾਂ ਦਿੱਤੀਆਂ, ਉਹ ਉਹ ਬੰਦੇ ਦੂਏ ਆ ਜਾਂਦੇ, ਕਹਿੰਦੇ ਸਾਡਾ ਕੋਰਟ ਕੇਸ ਹੈ। ਜਦੋਂ ਹੁਣ ਉਹਨਾਂ ਨੇ ਕੋਈ ਕੰਪਲੇਂਟ ਦੇਤੀ, ਸਾਨੂੰ ਬੁਲਾ ਕੇ ਉਹਨਾਂ ਤੋਂ ਡਰਾਬੇ ਮਰਾਉਂਦੇ ਆ ਜੀ, ਅਸੀਂ ਐਂ ਕਰ ਦਾਂਗੇ, ਉਹ ਪਰਚਾ ਦੇ ਦਾਂਗੇ, ਇਹ ਕਰ ਦਾਂਗੇ। ਸਾਡੀ ਇਹ ਜ਼ਮੀਨਾਂ, ਸਾਡਾ ਹੀ ਸਾਰਾ ਕੁਝ, ਸਾਡੇ ਹੀ ਤੇ ਪਰਚੇ ਦੇਣ ਦੀ ਗੱਲਾਂ ਕਰਦੇ ਆ ਜੀ।
ਮੇਰਾ ਨਾਮ ਜੀ ਗੁਰਦੀਪ ਸਿੰਘ ਹੈ ਜੀ। ਸਾਡੀ ਜ਼ਮੀਨ ਜੌਲਾ ਜੌਲੀ ਹੈ ਜੀ, ਚੌਦਾਂ ਕਿੱਲੇ ਦੇ ਲਗਭਗ ਜੀ। ਸਾਡੇ ਨਾਲ ਵੀ ਜਿੱਦਾਂ ਵੀਰ ਕਹਿ ਰਹੇ ਜੀ, ਇੱਦਾਂ ਹੀ ਸਾਡੇ ਨਾਲ ਫਰੋਡ ਹੋਇਆ ਜੀ। ਆਪੇ ਉਹਨਾਂ ਨੇ ਸਾਈ ਕਰੀ ਹੈ ਜੀ, ਆਪੇ ਉਹਨਾਂ ਨੇ ਗਾਹਾਂ ਬਿਆਨਾ ਕਰਿਆ। ਬਿਆਨੇ ਵਾਲੇ ਤੋਂ ਵੀ ਢਾਈ ਤਿੰਨ ਕਰੋੜ ਰੁਪਈਆ ਖਾ ਗਏ ਜੀ। ਤੇਈ ਵਿੱਚ ਜੀ ਆਪੇ ਲੈਣ ਦੇਣ ਬਣ ਗਏ ਕਰਿਆ ਜੀ ਉਹਨਾਂ ਨੇ ਆਪਸ ਵਿੱਚ ਹੀ। ਤੇਈ ਚੌਵੀ ਸਾਨੂੰ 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 ਪਤਾ ਲੱਗਿਆ ਜੀ ਵੀ ਇੱਦਾਂ ਉਹਨਾਂ ਨੇ ਕੇਸ ਕਰਤਾ ਸਾਡੇ ਉੱਪਰ। ਆਪੇ ਸਾਈ ਬਣਾਤੀ, ਆਪੇ ਬਿਆਨਾ ਬਣਾਤਾ, ਆਪੇ ਕੋਰਟ ਕੇਸ ਕਰਤਾ ਜੀ ਉਹਨਾਂ ਨੇ। ਸਾਨੂੰ ਜਦ ਸੰਮਣ ਆਈ, ਸਾਨੂੰ ਤਾਂ ਜਦ ਪਤਾ ਲੱਗੇ ਵੀ ਇੱਦਾਂ ਇੱਦਾਂ ਗੱਲ ਹੈ। ਕੋਈ ਸਾਡੇ ਵੇਚਣ ਦੀ ਚਾਹਨਾ ਨਹੀਂ ਸੀ। ਅਸੀਂ ਜਾਂਦੇ ਤੇ ਠੇਕਾ ਲੈ ਕੇ ਮੁੜੇ ਆਉਂਦੇ ਸੀ ਜੌਲਾ ਜੌਲੀ। ਉਹ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਕੋਰਟ ਕੇਸ ਕਰਤਾ ਜੀ ਉਹਨਾਂ ਨੇ। ਅਸੀਂ ਚਲੋ ਜੀ ਵਕੀਲ ਸਾਹਿਬ ਨਾਲ ਵੀ ਗੱਲਬਾਤ ਕਰੀ ਜੀ, ਮਤਲਬ ਡੀ ਸੀ ਦੇ ਜੀ, ਆਪਣਾ ਪੁਲਿਸ ਥਾਣਾ ਲੱਗਦਾ, ਉਹਨਾਂ ਨਾਲ ਵੀ ਕਰੀ ਹੈ ਜੀ, ਸਭ ਨਾਲ ਕਰ ਲਈ। ਕੋਈ ਪੁੱਛ ਪੜਤਾਲ ਨਹੀਂ ਕਰਦਾ ਜੀ ਕੋਈ। ਜਿੱਥੇ ਵੀ ਜਾਂਦੇ ਆ, ਹਰਾਸਮੈਂਟ ਹੋ ਕੇ ਮੁੜਦੇ ਆ ਜੀ।
ਕੇਸ ਕੀ ਕਰਿਆ ਤੁਹਾਡੇ ਖਿਲਾਫ?
ਸਾਡੇ ਕੇਸ 'ਤੇ ਵੀ ਇਹ ਜ਼ਮੀਨ ਦਾ ਮਤਲਬ ਰਜਿਸਟਰੀ ਨਹੀਂ ਕਰਾ ਰਹੇ ਬੰਦੇ ਜੀ ਕੋਈ, ਜਦ ਕਿ ਸਾਨੂੰ ਪਤਾ ਹੀ ਨਹੀਂ ਹੈ ਜੀ ਵੀ ਅਸੀਂ ਦਿੱਤੀ ਵੀ ਹੈ ਨਾ।
ਬਿਆਨਾ ਕੀਤਾ ਉਹ ਨਕਲੀ ਬੰਦੇ ਖੜੇ ਕਰੇ ਕਰਦੇ?
ਨਕਲੀ ਬੰਦੇ ਖੜੇ ਕਰੇ ਐਵੇਂ ਜੀ, ਨਕਲੀ ਖਾਤੇ ਸ਼ੋਅ ਕਰੇ ਵੇ ਜੀ ਉਹਨਾਂ ਨੇ। ਜਦ ਕਿ ਨਾ ਤਾਂ ਜੀ ਅਸੀਂ ਜ਼ਮੀਨ ਵੇਚੀ ਹੈ, ਨਾ ਵੇਚਣ ਦੀ ਚਾਹਨਾ ਦੀ ਕੋਈ, ਸਾਨੂੰ ਠੇਕਾ ਆ ਜਾਂਦਾ ਜੀ।
ਤੁਹਾਡੇ ਖਾਤੇ 'ਚ ਕੋਈ ਪੈਸਾ ਨਹੀਂ ਆਇਆ?
ਸਾਡੇ ਖਾਤੇ ਵਿੱਚ ਕੋਈ ਪੈਸਾ ਨਹੀਂ ਆਇਆ।
ਜਿਹੜਾ ਮੇਨ ਬੰਦਾ ਕੌਣ ਆ? ਕਿੰਗ ਜਿਹੜਾ ਪੈਸੇ ਵਾਲਾ?
ਮੇਨ ਬੰਦਾ ਜੀ ਇਹ ਇਹ ਅਜੈਬ ਸਿੰਘ ਹੈ ਜੀ।
ਪਰਾਗਪੁਰ ਤੋਂ, ਪਰਾਗਪੁਰ ਤੋਂ।
ਇਹ ਕਿੱਥੋਂ ਦੇ ਨੇ ਅਜਾਇਬ ਸਿੰਘ?
ਇਹ ਪਰਾਗਪੁਰ ਤੋਂ ਜੀ। ਅਸੀਂ ਹੁਣ ਸਾਰੇ ਪਾਸੇ ਠੋਕਰਾਂ ਖਾਂਦੇ ਜੀ, ਸਾਡੀ ਕੋਈ ਸੁਣਾਈ ਨਹੀਂ ਹੁੰਦੀ ਹੈਗੀ। ਪੁਲਿਸ ਵਾਲਿਆਂ ਕੋਲ ਜਾਂਦੇ, ਪੁਲਿਸ ਵਾਲਿਆਂ ਕੋਲ ਤੋਂ ਵੀ ਇੱਦਾਂ ਹੀ ਮੁੜੇ ਆਉਂਦੇ, ਅੱਜ ਆ ਜਿਓ, ਕੱਲ੍ਹ ਆ ਜਿਓ ਜੀ। ਬਾਕੀ ਅਠਾਰਾਂ ਪਰਚੇ ਲਗਭਗ ਉਹਨਾਂ ਪਰ ਹੋਰ ਵੀ ਹੋਏ ਵੇ ਆ ਜੀ।
ਹਾਂ, ਦੋ ਤਿੰਨ ਤਾਂ ਆਪਣੇ ਕੋਲੇ ਪਏ ਬੰਦੇ।
ਠੀਕ ਹੈ ਜੀ। ਆਪਣੇ ਕੋਲ ਤੋਂ ਹੀ ਖਾਤੇ ਖੁਲਾ ਲੈਂਦੇ ਆ, ਆਪਣੇ ਕੋਲ ਤੋਂ ਹੀ ਸਟਾਂਪ ਲੈਂਦੇ ਆ, ਚੰਡੀਗੜ੍ਹ ਤੋਂ ਟੈਸਟ ਕਰਾਉਂਦੇ ਆ ਜੀ। ਜਿੱਥੇ ਆਪਣੀ ਕੋਰਟ ਕਚਹਿਰੀ, ਉੱਥੇ ਕੋਈ ਟੈਸਟ ਨਹੀਂ ਕਰਾਉਂਦਾ ਜੀ।
ਉਹਨਾਂ ਵਿੱਚ ਬੈਂਕ ਵਾਲੇ ਵੀ ਇਨਵੋਲਵਮੈਂਟ ਹੈਗੀ ਹੈ ਪ੍ਰੋਪਰਟੀ ਦੀ?
ਇਹ ਸਰ ਅਸੀਂ ਕਹਿ ਨਹੀਂ ਸਕਦੇ, ਉਹਨਾਂ ਦੀ ਮਿਲੀ ਭੁਗਤੀ ਹੋ ਸਕਦੀ ਹੈ ਜੀ।
ਮੈਂ ਕਿਹਾ ਜੀ ਇੱਥੇ ਤੱਕ ਬੈਂਕ ਵਾਲੇ ਵੀ ਹੋਣੇ, ਤਹਿਸੀਲ ਵਾਲੇ, ਤਹਿਸੀਲਦਾਰ ਸ਼ਾਇਦ ਕੰਨਗੋ ਹੋਰ ਵੀ ਜਿਹੜੇ ਹੈਗੇ, ਉਹਨਾਂ ਨਾਲ ਉਹ ਵੀ ਇਨਵੋਲਵਮੈਂਟ ਨਿਕਲੂਗੀ ਤਹਿਸੀਲ ਦਫ਼ਤਰ ਦੀ ਵੀ।
ਹਾਂਜੀ
ਜਦੋਂ ਰਜਿਸਟਰੀਆਂ ਹੋਣੀਆਂ, ਅਟਾਰਨੀਆਂ ਹੋਣੀਆਂ, ਬਿਆਨੇ ਹੋਣੇ ਆ, ਕਿਤੇ ਨਾ ਕਿਤੇ ਤਹਿਸੀਲਦਾਰ ਦੀ ਇਨਵੋਲਵਮੈਂਟ ਆ ਜਾਣੀ, ਪਟਵਾਰੀਆਂ ਦੀ ਆ ਜਾਣੀ।
ਤੁਸੀਂ ਰੈਵਨਿਊ ਮਿਨਿਸਟਰ ਨੂੰ ਸ਼ਿਕਾਇਤ ਕੀਤੀ ਸਰਕਾਰੀ? ਕਿਉਂਕਿ ਅੱਜ ਕੱਲ੍ਹ ਸਰਕਾਰ ਤੇ ਬੜੀ ਗਹਿਰੀ ਜ਼ਮੀਨ ਰਜਿਸਟਰੀ ਆ ਰਹੀ ਹੈ, ਬੜੀ ਸਹੂਲਤਾਂ ਜਿਹੜੀ ਜ਼ਮੀਨਾਂ ਜ਼ਮੀਂਦਾਰਾਂ ਲਈ।
ਹਾਂਜੀ।
ਵੀ ਮੰਤਰੀ ਸਾਹਿਬ ਨੂੰ ਮਿਲੇ ਹੋ ਤੁਸੀਂ ਰੋਜ਼ ਕਿਹਾ?
ਸਾਰਾ ਦੇਖੋ, ਅਸੀਂ ਤਾਂ ਜੀ ਡੀ ਐਸ ਪੀ ਨੂੰ ਜਿਹੜਾ ਸਾਰੇ ਪਾਸੇ ਦਰਖਾਸਤਾਂ ਦੇ ਕੇ ਦੇਖ ਲਈਆਂ। ਸਾਨੂੰ ਤਾਂ ਇਹੀ ਲੱਗਦਾ ਵੀ ਐਮ ਐਲ ਏ ਵੀ ਸਾਹਿਬ ਉਹਨਾਂ ਨਾਲ ਮਿਲੇ ਵੀ ਹੋਵੇ, ਜਿਹੜੀ ਸੁਣਾਈ ਨਹੀਂ ਸਾਡੀ ਹੋ ਰਹੀ। ਤਾਂ ਸਭ ਤੋਂ ਬੜੀ ਇਹ ਗੱਲ ਹੈ ਜੀ, ਜਿਹਨੂੰ ਵੀ ਪੈਸਾ ਦੇ ਰਹੇ ਹੋ ਕਾਗਜ਼ਾਂ ਵਿੱਚ ਦੋ ਨੰਬਰ ਦਾ ਪੈਸਾ ਦੇ ਰਹੇ, ਸ਼ੋਅ ਕਰ ਰਹੇ ਹੈ। ਕਿਸੇ ਨੂੰ ਤਿੰਨ ਕਰੋੜ ਦੇ ਦਿੱਤਾ, ਕਿਸੇ ਨੂੰ ਚਾਰ ਕਰੋੜ ਦੇ ਦਿੱਤਾ। ਉਹਨਾਂ ਕੋਲ ਇੰਨਾ ਪੈਸਾ ਕਿੱਥੇ ਤੇ ਆ ਗਿਆ ਜੀ? ਅੱਜ ਕੱਲ੍ਹ ਤਾਂ ਜੀ ਆਪਾਂ ਊਂ ਕਿ ਰਾਸ਼ਨ ਕਾਰਡ, ਕੋਈ ਆਧਾਰ ਕਾਰਡ ਬਣਾਉਣਾ, ਸਾਡਾ ਤਾਂ ਊਂ ਨਹੀਂ ਬਣਦਾ।
ਉਹ ਤਾਂ ਬਿਆਨੇ ਕਰੀ ਬੈਠੇ ਆ ਜੀ।
ਕੁਬਰਾ ਸਾਹਿਬ, ਕੀ ਰਣਨੀਤੀ ਰਹੇਗੀ ਅਗਲੀ? ਕਿੰਨੀ ਦੇਰ ਦਾ ਤੁਸੀਂ ਟਾਈਮ ਦੇ ਰਹੇ ਹੋ? ਜੇ ਨਹੀਂ ਕੋਈ ਕਾਰਵਾਈ ਹੁੰਦੀ ਹੈ, ਅਗਲੀ ਰਣਨੀਤੀ ਕੀ ਹੈ?
ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਐਸਐਸਪੀ ਮੋਹਾਲੀ ਹੋਏ ਜਾਂ ਡੀਜੀਪੀ ਪੰਜਾਬ ਹੋਏ ਜਾਂ ਮੁੱਖ ਮੰਤਰੀ ਹੋਏ, ਅੱਜ ਆਪਾਂ ਬੇਨਤੀ ਕਰਦੇ ਹਾਂ ਇਹ ਕਿਸਾਨਾਂ ਨੂੰ ਲਤਾੜੇ ਹੋਏ ਕਿਸਾਨਾਂ ਨੂੰ ਜਿਨ੍ਹਾਂ ਦੇ ਅੱਤਿਆਚਾਰ ਹੋਇਆ ਜਾਂ ਭ੍ਰਿਸ਼ਟਾਚਾਰ ਹੋਇਆ, ਜਿਹੜੇ ਬੰਦੇ ਪੈਸੇ ਗਮਨ ਕਰਕੇ, ਜਾਂ ਤਾਂ ਇਹ ਕਿਸਾਨਾਂ ਦੇ ਹੱਕ 'ਚ ਗੱਲਬਾਤ ਹੋ ਜੇ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਅੰਦਰ ਹੋਣ, ਤਾਂ ਅਸਲ ਮਾਲਕ ਜਿਹੜੇ ਜ਼ਮੀਨ ਨਾਲ ਜਿਹੜੇ ਲੋਕ ਰੁਲਦੇ ਫਿਰ ਰਹੇ, ਇਹਨਾਂ ਨੂੰ ਆਪਣਾ ਹੱਕ ਮਿਲਣਾ ਚਾਹੀਦਾ। ਉਹ ਕੈਂਸਲ ਜੇ ਅਟਾਰਨੀਆਂ ਵੀ ਹੈਗੀਆਂ, ਰਜਿਸਟਰੀ ਹੈਗੀ ਜਿਹੜੀ ਫੇਕ ਬਣੀ ਹੈ, ਜਿਹੜਾ ਦੇਖੋ ਅਕਾਊਂਟ 'ਚ ਲੈਣਾ ਦੇਣਾ, ਪੈਸੇ ਦਾ ਲੈਣਾ ਦੇਣਾ ਕਿੱਥੇ ਤੱਕ ਚੈੱਕ ਹੋ ਸਕਦਾ। ਜਦੋਂ ਮੈਂ ਕਿਸੇ ਨੂੰ ਦਸ ਰੁਪਏ ਦਿੰਦਾ ਤਾਂ ਦਸ ਅਕਾਊਂਟ 'ਚ ਆ ਜਾਂਦੇ। ਕੋਈ ਉਹ ਸਾਰੀ ਮਿਲਾਨ ਕਰਕੇ ਕਿਸੇ ਵਧੀਆ ਸੀਨੀਅਰ ਅਫਸਰ ਦੀ, ਇਮਾਨਦਾਰ ਅਫਸਰ ਦੀ ਡਿਊਟੀ ਲੱਗੇ, ਕੁਛ ਪੜਤਾਲ ਹੋਵੇ, ਤਫਤੀਸ਼ ਹੋਵੇ, ਉਹ ਤੋਂ ਬਾਅਦ ਉਹਨਾਂ ਦੇ ਖਿਲਾਫ ਕਾਰਵਾਈ ਬਣੇ। ਜੇਕਰ ਨਹੀਂ ਹੁੰਦੀ, ਅਸੀਂ ਪੰਦਰਾਂ ਦਿਨ, ਦੋ ਹਫ਼ਤੇ ਦਾ ਅਸੀਂ ਸਮਾਂ ਦਿੰਦੇ ਹਾਂ। ਜੇਕਰ ਦੋ ਹਫ਼ਤੇ 'ਚ ਨਾ ਹੋਇਆ ਤਾਂ ਐਸਐਸਪੀ ਮੋਹਾਲੀ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ ਤੇ ਮੁੱਖ ਮੰਤਰੀ ਦਾ ਪੁਤਲਾ ਵੀ ਫੂਕਾਂਗੇ, ਰੈਵਨਿਊ ਰਿਕਾਰਡ ਮੰਤਰੀ, ਰੈਵਨਿਊ ਵਾਲਾ ਦਾ ਵੀ ਮੰਤਰੀ ਦਾ ਪੁਤਲਾ ਫੂਕਾਂਗੇ, ਤਾਂ ਕਿ ਜੇ ਰੈਵਨਿਊ ਮੰਤਰੀ ਹੈ ਸਾਡਾ, ਉਹਦਾ ਫਰਜ਼ ਬਣਦਾ ਇਹ ਲੋਕਾਂ ਦੀ ਸੁਣਾਈ ਕਰਨੀ। ਜੇਕਰ ਨਹੀਂ ਸੁਣਾਈ ਹੁੰਦੀ ਤਾਂ ਪੰਦਰਾਂ ਦਿਨ ਤੋਂ ਬਾਅਦ ਅਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਕੇ ਪਿੱਟ ਸਿਆਪਾ ਕਰਾਂਗੇ ਤੇ ਤੁਹਾਡਾ ਸਹਿਯੋਗ ਚਾਹੀਦਾ।
ਤੇ ਕੁਬਰਾ ਸਾਹਿਬ, ਪੰਜਾਬ 'ਚ ਤੇ ਬਹੁਤ ਵੱਡਾ ਡਾਟਾ ਹੋਏਗਾ ਇਸ ਤਰ੍ਹਾਂ ਦੀ ਜਿਹੜੀ ਕੋਈ ਠੱਗੀ ਹੋਵੇ।
ਮੈਂ ਕਿਹਾ ਜੀ ਮੋਹਾਲੀ ਦੇ ਹੀ ਨਹੀਂ ਸਾਡੇ ਕੋਲੇ ਤਾਂ, ਇੱਥੋਂ ਮੋਹਾਲੀ ਦਾ ਹੀ ਨਹੀਂ ਮੁੱਕਦਾ ਹੈ।
ਕਿੰਨਾ ਕੁ ਮਾਲ ਦਾ
ਮੋਹਾਲੀ ਦਾ ਸਾਡੇ ਕੋਲੇ ਕੱਲ੍ਹ ਨੂੰ ਫੇਰ ਹੈ ਮੈਟਰ, ਅਸੀਂ ਚਾਰ ਦਿਨ ਪਹਿਲਾਂ ਕਰਕੇ ਹਟੇ, ਉਹ ਵੀ ਤੁਹਾਡੇ ਰਾਹੀਂ ਕਰਕੇ ਹਟੇ।
ਟੋਟਲ ਕਿੰਨੇ ਕਾ?
ਅੱਜ ਇਹ ਤਿੰਨ ਚਾਰ ਬਿਆਨੇ ਹੈ, ਤਿੰਨ ਚਾਰ ਬਿਆਨਾਂ 'ਚ ਦੋ ਚਾਰ ਬੰਦਿਆਂ ਦੇ ਹੋਰ ਨਾਂ ਦੱਸ ਰਹੇ ਜਿਹੜੇ ਇੱਥੇ ਆਏ ਨਹੀਂ ਹਲੇ, ਉਹ ਸ਼ਾਇਦ ਇਹਨਾਂ ਨੂੰ ਦੇਖ ਕੇ ਕੱਲ੍ਹ ਨੂੰ ਆ ਜਾਣ।
ਅੱਠ ਦਸ ਬੰਦੇ ਤੋਂ
ਕੋਈ ਐਵੇਂ ਦਾ ਵੀ ਹੈ ਜਿਹਦੀ ਜ਼ਮੀਨ ਸੱਚੀ ਦੱਬ ਲਈ ਹੋਵੇ, ਜਾਲੀ ਬਿਆਨਾ ਕਰਕੇ ਬੰਦਾ ਵਿਹਲਾ ਕਰਤਾ ਹੋਵੇ?
ਮੈਂ ਕਿਹਾ ਹੁਣ ਹੁਣ ਜਦੋਂ ਇਹਨਾਂ ਨੂੰ ਕੋਰਟ ਤੋਂ ਸੰਮਨ ਆ ਗਏ ਵੀ ਤੁਸੀਂ ਰਜਿਸਟਰੀ ਨਹੀਂ ਕਰਾ ਸਕਦੇ, ਰਜਿਸਟਰੀ ਕਦੋਂ ਨਹੀਂ ਕਰਾਉਂਦੇ ਜਦੋਂ ਬਿਆਨਾ ਲਿਆ।
ਰਜਿਸਟਰੀ ਵੀ ਕਰਾ ਲਈ ਹੋਵੇ, ਕਬਜ਼ਾ ਲੈ ਲਿਆ ਹੋਵੇ।
ਹੁਣ ਇਹ ਤੋਂ ਉੱਪਰ ਕੋਰਟ ਤੋਂ ਸੰਮਨ ਆ ਗਏ ਜੀ, ਆਪਾਂ ਨੂੰ ਬਿਆਨੇ ਦਾ ਨਹੀਂ ਪਤਾ ਬਿਆਨਾ ਕਿਹਨੇ ਕਰਿਆ, ਕਦ ਹੋਇਆ। ਕੋਰਟ ਤੋਂ ਸੰਮਨ ਆ ਕੇ ਤੁਸੀਂ ਰਜਿਸਟਰੀ ਕਰਾਓ। ਉਹਨਾਂ ਦਾ ਮਤਲਬ ਇਹ ਹੈ ਕੋਰਟ 'ਚ ਕੇਸ ਪਾ ਕੇ ਉਹ ਪੇਮੈਂਟ ਜਮ੍ਹਾਂ ਹੋ ਜਾਊਗੀ ਪੈਂਤੀ ਲੱਖ, ਜਿਹੜਾ ਦੋ ਕਰੋੜ ਵਾਲਾ ਕਿੱਲਾ ਪੈਂਤੀ ਲੱਖ ਨੂੰ ਜਿਵੇਂ ਪੇਮੈਂਟ ਜਮ੍ਹਾਂ ਕਰਾ ਕੇ ਅਗਲਾ ਰਜਿਸਟਰੀ ਕਰਾ ਲੂਗਾ। ਉਹਨਾਂ ਦੀ ਇਹ ਥਿਊਰੀ ਹੈ। ਇਹ ਥਿਊਰੀ ਨੂੰ ਰੋਕਣ ਵਾਸਤੇ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਪੁਲਿਸ ਨੂੰ ਅੱਗੇ ਆਉਣਾ ਚਾਹੀਦਾ, ਤਾਂ ਕਿ ਜਦੋਂ ਵੀ ਅੱਛਾ ਜਦੋਂ ਪਹਿਲਾਂ ਹੋਇਆ ਇੱਥੇ ਹੁਣ ਡੀਜੀਪੀ ਤਿੰਨ ਹਲਫੀਆ ਬਿਆਨ ਦੇ ਕੇ ਆਏ ਹਾਈ ਕੋਰਟ, ਥੋੜੇ ਦਿਨ ਪਹਿਲਾਂ ਇੱਕ ਆਰਡਰ ਹੋਏ ਨੇ ਡੀਜੀਪੀ ਪੰਜਾਬ, ਡੀਜੀਪੀ ਹਰਿਆਣਾ ਤੇ ਯੂਟੀ ਵੀ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਹੈ, ਕੋਈ ਠੱਗੀ ਹੁੰਦੀ, ਕੋਈ ਧੋਖਾਧੜੀ ਹੁੰਦੀ ਹੈ, ਚੌਵੀ ਘੰਟੇ 'ਚ ਪਹਿਲਾਂ ਐਫ ਆਈ ਆਰ ਦਰਜ ਕਰੋ, ਬਾਅਦ 'ਚ ਤਫਤੀਸ਼ ਹੋਊਗੀ। ਪਰ ਉਹ ਹਾਈ ਕੋਰਟ ਦੇ ਆਰਡਰ, ਸੁਪਰੀਮ ਕੋਰਟ ਦੇ ਆਰਡਰ ਉਹ ਹਵਾ 'ਚ ਉੱਡ ਰਹੇ ਨੇ। ਇਹ ਅਫਸਰ ਕੋਈ ਮੰਨਣ ਨੂੰ ਤਿਆਰ ਨਹੀਂ ਹੈ, ਜਿਹਦੇ 'ਚ ਆਰਡਰਾਂ ਦੀ ਵੀ ਮਾਨਹਾਨੀ ਹੋ ਰਹੀ ਹੈ। ਮਾਨਹਾਨੀ ਦਾ ਕੇਸ ਵੀ ਜਿਹੜਾ ਹੈਗਾ ਆਰਡਰਾਂ ਦਾ ਜਿਹੜਾ ਮਨ ਬਣਦਾ ਇਹਨਾਂ ਦੇ।
ਲੇਬਰ ਵੀ ਕੈਸ਼ ਪਾਉਂਦੇ ਬਿਆਨੇ ਤੋਂ ਸੱਤ ਤਿੰਨ ਕਰੋੜ ਰੁਪਏ।
ਸਾਢੇ ਤਿੰਨ ਤਿੰਨ ਕਰੋੜ ਰੁਪਇਆ ਕੈਸ਼ ਦੱਸੋ ਕਿੱਥੇ ਆਈ, ਉਹ ਡਿਟੇਲ ਬਣੀ ਵੀ ਹੈ।
ਦੋ ਹਜ਼ਾਰ ਤੇਈ ਦੇ ਲੱਗੇ ਕਰਦੇ ਜੀ।
ਸਾਰੇ ਬਿਆਨੇ ਕੈਸ਼।
ਸਾਢੇ ਤਿੰਨ ਤਿੰਨ ਕਰੋੜ ਕੈਸ਼ ਦਿਖਾਇਆ।
ਇਹ ਕਿੰਨਾ ਸਮਾਂ ਹੋ ਗਿਆ ਇਹ ਸਾਰਾ ਇੰਸੀਡੈਂਟ?
ਸਾਰੇ ਬਿਆਨੇ ਦੋ ਹਜ਼ਾਰ ਤੇਈ ਦੇ।
ਇਹ ਸਾਡੇ ਕੋਲ ਤਿੰਨ ਮਹੀਨੇ ਦੀਆਂ ਮੈਂ ਦਰਖਾਸਤਾਂ ਦੇਈ ਵੀ ਹੈ, ਹੋ ਸਕਦਾ ਸਾਲ ਡੇਢ ਸਾਲ ਗਿਆ, ਪਰ ਜਿਹੜੀਆਂ ਮੈਂ ਕੱਲ ਕੰਪਲੇਂਟਾਂ ਦੇਖੀਆਂ, ਦਰਖਾਸਤਾਂ ਦੇਖੀਆਂ, ਪਿਛਲੇ ਤਿੰਨ ਚਾਰ ਮਹੀਨੇ ਤੋਂ ਦਰਖਾਸਤਾਂ ਦੇ ਰਹੇ, ਕੋਰਟਾਂ 'ਚ ਵੀ ਜਾਏ, ਸਟੇ ਲੈਣੀ ਪਈ, ਪਰਚਾ ਦਰਜ ਕਰਾ ਲਿਆ, ਕਿੰਨਾ ਕੁਝ ਹੋ ਰਿਹਾ। ਪਰ ਜਿਹੜੀ ਪੁਲਿਸ ਹੈ ਉਹ ਕੁੰਭਕਰਨੀ ਨੀਂਦ ਸੌ ਰਹੀ ਹੈ।
ਇੱਕੇ ਬੰਦਾ ਲਿਖਿਆ
ਉਹ ਜਿਹੜੇ ਮੋਟੇ ਪੈਸੇ ਕਮਾਏ ਹੋਏ, ਠੱਗੀ ਮਾਰੀ ਵੀ ਹੈ, ਉਹ ਉਹਨਾਂ ਨੂੰ ਪੈਸੇ ਦੇ ਜਾਂਦੇ।
ਬੰਦਾ ਵੀ।
ਪਿੰਡ ਤਸਿੰਬਲੀ ਜੀ।
ਕੀ ਮਾਮਲਾ
ਮਾਰੇ ਬਾਤੇ ਜੀ ਇਸ ਤਰ੍ਹਾਂ ਘਰਾਂ ਦੇ ਬਲੈਕ ਜ਼ਮੀਨ ਦਾ ਮਾਮਲਾ ਜੀ, ਘਰਾਂ ਦੇ ਬਲੈਕ ਲੈ ਕੇ ਬੁੱਟਾ ਸਿੰਘ, ਜਗਰੂਪ ਸਿੰਘ ਨੇ ਇਸਕੇ ਸਾਲੇ ਭਣੋਈਏ ਆਪਸ में इकट्ठे हो रहे जी।
ਜ਼ਮੀਨ ਕਾ
सारे सारा का इनका ग्रुप है जी। मैंने कहा जी कोई बात नहीं, कहा ਤੈਨੂੰ ਸੈਰ ਕਰਨ ਵਾਲ ਲੈ ਜਾਂਗੇ, ਕਹਾ ਹਜੂਰ ਸਾਹਿਬ, ਪਟਨਾ ਸਾਹਿਬ। ਮੈਂ ਕਿਹਾ ਜੀ ਚਲੋ ਕੋਈ ਬਾਤ ਨਹੀਂ। न्यू कहा ये थोड़ी सी पूरा लिखत करवानी पड़ेगी, वहाँ गाड़ी दिखाना पड़ेगा, न्यू ਵੜਨ ਨਹੀਂ ਦਿੰਦੇ ਨਾ ਯਾਤਰਾ ਹੋਏਗੀ। ਮੈਂ ਕਿਹਾ ਚੱਲ ਕੋਈ ਬਾਤ ਨਹੀਂ ਜੀ। ਮੇਰੇ ਪਾਸ ਥੋੜੇ ਦਿਨ ਬਾਅਦ ਜੀ ਸੰਮਨ ਭੇਜ ਰਹੇ, ਕਹਾ ਤੰਨੇ ਬਿਆਨਾ ਕਰਿਆ ਵਾ। ਮਨ ਬਿਆਨਾ ਨਹੀਂ ਕਰਿਆ, ਕੁਛ ਨਹੀਂ ਲੈਣਾ ਨਹੀਂ ਦੇਣਾ ਨਹੀਂ।
ਕੀ ਤੁਹਾਨੂੰ ਯਾਤਰਾ ਨਾਂ ਦੇ ਸਾਈਨ ਕਰਾਏ?
ਆਪੋ ਇੱਕ ਰੁਪਈਆ ਇੱਕ ਰੁਪਈਆ ਤੋਂ ਨਹੀਂ ਆਇਆ ਜੀ ਮੇਰੇ ਅਕਾਊਂਟ ਮਾ।
ਕੀ ਤੁਹਾਡੀ ਯਾਤਰਾ ਨਾਂ ਦੇ ਸਾਈਨ ਕਰਾਏ ਤੁਸੀਂ?
ਹਾਂਜੀ, ਯਾਤਰਾ ਵੀ ਤੈਨੂੰ ਯਾਤਰਾ ਪਰ ਲੈ ਜਾਂਗੇ।
ਹਾਂਜੀ।
ਮੈਨੂੰ ਅੰਮ੍ਰਿਤਸਰ ਘੁਮਾਇਆ ਕਾ ਘਰਾਂ ਤਾਰ ਦਿਆ ਵੀ यो तो कहा ਜਦੋਂ ਇਹ ਫਲਾਈਟ ਕੈਂਸਲ ਆ, ਮਹੀਨੇ ਦੋ ਮਹੀਨੇ ਰੁਕ ਜਾ, ਫਿਰ ਚਲਾਂਗੇ ਹੈ। ਫਿਰ
ਪਰਚਾ ਕਾਹਦਾ ਦਰਜ ਕਰਾਇਆ?
इसी का फ्रॉड का करवाया ਵਾ जी इन्हें, चार सौ बीस पता नहीं क्या क्या लाई भी जी। छोकरा मेरा अंदर है, चार महीने होए कर रखा जी इन्हें। हमारे ऊपर पर्चा हो रहा, हमारी कोई सुनाई नहीं ना।
ਉਹ ਛੋਕਰੇ ਦੇ ਵੀ ਇਹੀ ਕੇਸ ਹੈ?
हाँ जी, ਬਾਪੂ ਤੇ ਜੀ ਮੇਰੇ ਤੇ ਤਿੰਨਾਂ ਪਰ ਕਰਾਇਆ ਰੱਖਿਆ ਜੀ।
ਤੁਸੀਂ ਜ਼ਮਾਨਤ ਤੇ ਆ ਫਿਰ?
ਬਾਪੂ ਮੇਰਾ ਨੱਬੇ।
ਤੁਸੀਂ ਜ਼ਮਾਨਤ ਕਰਾਈ ਹੋਈ ਹੈ?
ਹਾਂਜੀ, ਕੱਚ ਕੱਚੀ ਬਾਰਾਂ ਕਿ ਗਿਆਰਾਂ ਕਿੱਲੇ ਜੀ, ਸਾਢੇ ਸਵਾ ਗਿਆਰਾਂ
ਕਿੰਨੀ ਜ਼ਮੀਨ ਦੇ ਵਿੱਚ ਕਰਾਇਆ ਕੇਸ
ਕਬਜ਼ਾ ਤੁਹਾਡੇ ਕੋਲ ਹੈ?
ਤੇ ਕਿੰਨੀ
ਸਭ
ਸਾ ਕਬਜ਼ਾ ਮਾਰੇ ਪਾ ਜੀ।
ਤੇ ਰਕਮ ਕਿੰਨੀ ਲਗਵਾਈ ਉਹਨਾਂ ਨੇ, ਕਿੰਨੀ ਰਕਮ ਦਿੱਤੀ
ਤਿੰਨ ਕਰੋੜ ਸੋਲਾਂ ਲੱਖ ਜੀ।
ਤਿੰਨ ਕਰੋੜ ਸੋਲਾਂ ਲੱਖ ਜੀ।
ਤੁਹਾਡੇ ਖਾਤੇ ਕੁਝ ਨਹੀਂ ਹੈ?
ਕੁਛ ਵੀ ਨਹੀਂ ਹੈ ਜੀ।
ਕੋਈ ਇੱਕ ਮੈਂ ਇੱਕ ਰੁਪਈਏ ਦਾ ਵੀ ਚੈੱਕ ਨਹੀਂ ਹੈ ਜੀ, ਨਾ ਕੋਈ ਰੁਪਈਆ
ਉੱਤੇ ਕੀ ਲਿਖਿਆ ਬਿਆਨੇ ਤੇ? ਨਗਦ ਲਿਖਿਆ ਕਿ ਖਾਤੇ 'ਚ ਪਏ?
ਹਾਂਜੀ, ਨਗਦ ਲਿਖਿਆ।
ਨਗਦ।
ਮੈਂ ਸੱਠ ਲੱਖ ਫਲਾਣੇ ਬੰਦੇ ਦੇ ਬਿਆਨਾ ਮੋੜਤਾ ਵੀ ਇੰਨੇ ਦਾ ਦਿੱਤਾ,
ਡਿਟੇਲ ਬਣਾ ਦੀ, ਡਿਟੇਲ ਬਣਾਈ,
ਡਿਟੇਲ ਬਣਾ, ਆਪਸ ਵਿੱਚ ਗਰੁੱਪ ਹੈ ਜੀ ਇਨਕਾ ਤਕੜਾ।
ਡਿਟੇਲ ਬਣਾ ਕੇ ਜੀ। ਐਸ
ਡਿਟੇਲ ਬਣਾਈ ਵੀ, ਡਿਟੇਲ ਹੈਗੀ ਲਿਖੀ ਵੀ ਇਹਨਾਂ ਨੇ ਸਰ,
ਹਰੇਕ ਬੰਦੇ ਨੂੰ ਨਗਦੇ ਦਿੱਤੀ ਵੀ
ਹਾਂ,
ਤੀਹ ਲੱਖ ਰੁਪਇਆ ਨਗਦ ਮੈਂ ਖੇਤੀਬਾੜੀ ਕਰਨ ਵਾਸਤੇ ਦਿੱਤਾ, ਐ ਲਿਖਿਆ ਹੋਇਆ ਸਾਰਾ ਬਿਆਨੇ 'ਚ, ਪੂਰੀ ਡਿਟੇਲ ਬਣਾ ਕੇ ਨਗਦ ਹੀ ਲਿਖਿਆ ਜੀ, ਜਿੰਨਾ ਵੀ ਲਿਖਿਆ ਗਿਆ।
ਕੈਸ਼ ਲਿਖਿਆ ਸਾਰਾ।
ਕੈਸ਼ ਹੀ ਦੇ ਰਹੇ, ਜਿਹਨੂੰ ਦੇ ਰਹੇ ਕੈਸ਼ ਹੀ ਦੇ ਰਹੇ।
ਕੈਸ਼ ਖਰੀਦਦਾਰ ਵੀ ਇੱਕੇ ਬੰਦਾ ਜੀ, ਜੈਬ ਸਿੰਘ ਪ੍ਰਾਗਪੁਰ ਤੇ ਜੀ, ਉਹਦੇ ਨਾਲ ਟੋਟ ਹੈ ਗੁਰਜੀਤ ਸਿੰਘ ਬਸੋਲੀ ਤੇ, ਬੂਟਾ ਸਿੰਘ, ਸ਼ਮਸ਼ੇਰ ਸਿੰਘ ਤਸਿੰਬਲੀ ਤੇ
ਜ- ਜਗਰੂਪ
ਤੁਹਾਡੇ
ਨੈ ਬੰਦੇ।
ਜਗ ਜਗਰੂਪ ਸਿੰਘ।
ਜਿੰਨੇ ਜਿਹੜੇ ਤੁਸੀਂ ਪਿੰਡ ਹੈ, ਕਿੰਨੀ ਕਿੰਨੀ ਦੂਰੀ ਦੇ ਪਿੰਡ ਨੇ ਸਾਰੇ?
ਹਾਂਜੀ,
ਜਿਹੜੇ ਜਸਵਿੰਦਰ ਸਿੰਘ, ਜਗਦੀਪ ਸਿੰਘ ਲੜਕਾ ਹੁਣੇ ਗੱਲ ਕਰਕੇ ਗਿਆ, ਉਹ ਸਾਡੇ ਪਿੰਡ ਦਾ ਸਾਡਾ ਗੁਆਂਢੀ ਆ। ਉਹਨੂੰ ਇੱਕ ਮਹੀਨਾ ਸਾਡੇ ਤੋਂ ਪਹਿਲਾਂ ਕਰ ਲਿਆ ਸੀਗਾ ਕੰਮ, ਸਾਨੂੰ ਪਤਾ ਲੱਗਿਆ ਇਹਦੇ ਨਾਲ ਸਾਡੇ ਨਾਲ ਬਾਅਦ 'ਚ ਕਰਿਆ। ਸਾਡੇ ਪਿੰਡ ਦੇ ਦੋ ਬੰਦੇ ਨਾਲ ਰਲੇ ਹੋਏ ਨੇ, ਉਹਨਾਂ ਦਾ ਪੂਰਾ ਹੱਥ ਆ, ਆਪਸ 'ਚ ਸਾਰੇ ਰਿਸ਼ਤੇਦਾਰ ਨੇ, ਤਾਂ ਕਰਕੇ ਸਾਰਾ ਗੇਮ ਘੁੰਮਦੀ ਆ ਜੀ ਸਾਰੀ।
ਨਹੀਂ,
ਇਹ ਕਹਿੰਦੇ ਵੀ ਆ ਵੀ ਅਸੀਂ ਤਾਂ ਦੋ ਨੰਬਰ ਦਾ ਪੈਸਾ ਕਮਾਉਣਾ ਹੁੰਦਾ, ਆਹ ਚੱਕਰ ਆ ਜੀ ਇਹਨਾਂ ਦਾ ਸਾਰਾ।
ਟੋਟਲ ਕਿੰਨੀ ਜ਼ਮੀਨ ਹੋਊਗੀ ਜਿਹੜੀ ਇਹਨਾਂ ਦਾ ਫਰਾਡ ਕਰਾਇਆ?
यो तो हमारे ਪਿੰਡ ਪਿੰਡ ਕੇ ਜੀ बीस बीस के।
ਵੀਹ ਕਿੱਲੇ ਤੋਂ ਜੀ ਮਾਰੇ ਆਪਣੇ ਦੋ ਗੁਆਂਢੀਆਂ ਕੇ, ਮੇਰੇ ਹਰ ਆਪਣੇ ਗਿਆਰਾਂ ਕਿੱਲੇ ਸਾਡੇ ਆ। ਅਸੀਂ ਪੰਜ, ਅਸੀਂ ਡੈਡੀ ਜੀ ਹੁਣ ਪੰਜ ਭਰਾ ਨੇ, ਗਿਆਰਾਂ ਏਕੜ 'ਚ ਜੀ ਤੁਸੀਂ ਲਾ ਲਓ ਵੀ ਸਾਨੂੰ ਕਿੰਨੀ ਆਊਗੀ ਪੰਜ ਭਰਾਵਾਂ ਨੂੰ।
ਲਗਭਗ ਇਹਨਾਂ ਨੇ ਤਿੰਨ ਚਾਰ ਜਿਹੜੇ ਬਿਆਨੇ ਕਰੇ, ਪੰਜਾਹ ਕਿੱਲੇ ਟੋਟਲ, ਪੰਜਾਹ ਕਿੱਲੇ ਬਣੇ ਜਿਹੜੇ ਤਿੰਨ ਚਾਰ ਬਿਆਨੇ ਹੈਗੇ।
हाँ जी
ਮੇਨ ਕਿਹੜੇ ਪਿੰਡਾਂ ਦੇ ਮਾਮਲੇ, ਪਿੰਡਾਂ ਦੇ ਨਾਮ ਵੀ
हाँ जी, यो उसी खिलाफ पर जी एक तो इसके मामे गैल भी कराया जी।
ਤਸਿੰਬਲੀ, ਤਸਿੰਬਲੀ ਜੌਲਾਂ ਕਲਾਂ, ਤੇ ਆਹ ਖਲਾਸਪੁਰ ਕਹਿ ਰਿਹਾ। ਉਸੇ ਉਸ ਹਾਂ, ਉਸੇ ਏਰੀਏ ਦੇ ਹੰਡੇਸਰਾ ਥਾਣੇ 'ਚ, ਇਹ ਸਾਰਾ ਏਰੀਆ ਹੰਡੇਸਰੇ 'ਚ ਪੈਂਦਾ।
ਬੁਕਸੀ ਖਲਾਸਪੁਰ ਜੀ।
ਜਿਹੜੇ ਦਸ ਪੰਦਰਾਂ ਪਿੰਡ ਹੈ, ਵੀਹ ਪਿੰਡ, ਉਹ ਹੰਡੇਸਰੇ 'ਚ ਪੈਂਦੇ। ਪਰਾਗਪੁਰ ਵੀ ਡੇਰਾਬੱਸੀ 'ਚ ਹੈ ਜਿੱਥੇ ਦਾ ਬੰਦਾ ਉਹ, ਲਾਲੜੂ ਵੀ ਡੇਰਾਬੱਸੀ 'ਚ ਪੈਂਦਾ ਜਿੱਥੇ ਤੇ ਲੰਬੜਦਾਰ ਹੈ। ਉਸੇ ਏਰੀਏ ਦੇ ਇਕੱਠੇ ਹੋ ਕੇ ਪੰਜ ਸੱਤ ਬੰਦੇ।
ਲੰਬੜਦਾਰ ਆ ਜੀ ਦੋ,
ਇੱਕ ਤਕੀਪੁਰ ਦਾ ਕੇਸ ਵੀ ਹੈ ਜੀ, ਇੱਕ ਤਕੀਪੁਰ ਦਾ ਵੀ ਹੈ ਜੀ।
ਇੱਕ ਤਕੀਬਰ।
ਇੱਕ ਤੱਕੀ ਪ੍ਰਕਾਸ਼ ਜੀ।
ਮਤਲਬ ਜ਼ਿਲ੍ਹਾ ਮੋਹਾਲੀ 'ਚ ਆ ਗਿਆ ਆਪਣਾ, ਜ਼ਿਲ੍ਹਾ ਮੋਹਾਲੀ 'ਚ ਆ ਗਿਆ ਸਾਰਾ।
ਹਾਂਜੀ, ਮੋਹਾਲੀ 'ਚ।
ਪਹਿਲਾਂ ਇੱਕ ਐਸਸੀਬੀਸੀ ਮਹਾਪੰਚਾਇਤ ਵੱਲੋਂ ਮੋਰਚਾ ਲਾ ਕੇ ਬੈਠੇ ਸੀ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਪਰ ਅੱਜ ਦਿਨ ਪ੍ਰਤੀ ਦਿਨ ਜਿਹੜੇ ਧੋਖਾਧੜੀ ਦੇ ਸ਼ਿਕਾਰ ਹੈ, ਠੱਗੀ ਦੇ ਸ਼ਿਕਾਰ ਹੈ, ਜਾਂ ਇੱਥੇ ਤੱਕ ਕਿ ਗੈਂਗ ਰੇਪ, ਬੱਚਿਆਂ ਦੇ ਰੇਪ ਤੱਕ, ਹੋਰ ਵੀ ਬਹੁਤ ਸਾਰੇ ਜਿਹੜੇ ਭਿਆਨਕ ਜਿੱਥੇ ਨਹੀਂ ਕਿਸੇ ਦੀ ਸੁਣਵਾਈ ਹੁੰਦੀ, ਦਫ਼ਤਰਾਂ 'ਚ ਚੱਕਰ ਮਾਰ ਕੇ ਹੰਭ ਜਾਂਦੇ, ਥੋੜ੍ਹੀ ਬਹੁਤੀ ਉਮੀਦ ਲੈ ਕੇ ਬੰਦਾ ਆਉਂਦਾ, ਉਹ ਅਸੀਂ ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਦੱਸਣਾ ਚਾਹੁੰਦੇ ਕਿ ਲੋਕ ਕਿਵੇਂ ਦਰ ਦਰ ਦੀਆਂ ਜਿਹੜੀਆਂ ਠੋਕਰਾਂ ਖਾ ਰਹੇ ਆਪਣੇ ਨਿਆਂ ਇਨਸਾਫ ਲਈ। ਅੱਜ ਸਾਡੇ ਕੋਲੇ ਤਿੰਨ ਚਾਰ ਪਰਿਵਾਰ ਜਿਹੜੇ ਕਿਸਾਨ ਨੇ, ਜਿਹੜੇ ਕਿਸਾਨਾਂ ਦੀ ਜ਼ਮੀਨਾਂ ਦੇ ਫਰਜ਼ੀ ਬਿਆਨੇ ਹੋਏ ਨੇ। ਤਸਿੰਬਲੀ ਪਿੰਡ ਤੋਂ ਸਾਡੇ ਕੋਲੇ ਦੋ ਤਿੰਨ ਜਿਹੜੇ ਬਿਆਨੇ ਹੈਗੇ, ਜੌਲਾਂ ਕਲਾਂ ਤੋਂ, ਤਸਿੰਬਲੀ ਤੋਂ, ਜਿਹੜਾ ਡੇਰਾਬੱਸੀ ਹਲਕੇ ਦੇ ਪਿੰਡ ਨੇ, ਡੇਰਾਬੱਸੀ ਹਲਕੇ ਦੇ ਪਿੰਡ ਨੇ ਤੇ ਥਾਣਾ ਹੰਡੇਸਰਾ ਪੈਂਦਾ, ਤੇ ਇਹਨਾਂ ਦੀ ਜ਼ਮੀਨਾਂ ਦੇ ਜਦੋਂ ਫਰਜ਼ੀ ਬਿਆਨੇ ਕਰ ਦਿੰਦੇ, ਅਜੈਬ ਸਿੰਘ, ਕਰਮ ਸਿੰਘ, ਹੋਰ ਵਗੈਰਾ ਸਾਰੇ ਬੰਦਿਆਂ ਦੇ ਨਾਂ ਹੀ ਕੰਪਲੇਂਟਾਂ ਦਿੱਤੀਆਂ ਹੋਈਆਂ। ਤਿੰਨ ਮਹੀਨੇ ਤੋਂ ਹੰਡੇਸਰਾ ਥਾਣੇ ਤੋਂ ਲੈ ਕੇ ਡੀਐਸਪੀ ਡੇਰਾਬੱਸੀ, ਐਸਐਸਪੀ ਮੋਹਾਲੀ ਇਹ ਗੇੜੇ ਮਾਰ ਰਹੇ ਨੇ, ਗੇੜੇ ਮਾਰ ਕੇ ਹੰਭ ਗਏ ਨੇ। ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਫਰਜ਼ੀ ਬਿਆਨੇ ਕਰੇ, ਉਹਨਾਂ ਦੇ ਪਹਿਲਾਂ ਵੀ ਜਿਹੜੀਆਂ ਐਫ ਆਈ ਆਰਾਂ ਚਾਰ ਸੌ ਵੀਹ, ਚਾਰ ਸੌ ਸਤਾਹਠ ਅੱਠ ਲਾ ਕੇ ਪਰਚੇ ਹੋਏ ਹੋਏ ਨੇ, ਚਾਹੇ ਉਹ I T city ਦੀ ਗੱਲ ਹੋਏ ਥਾਣੇ 'ਚ, ਚਾਹੇ ਉਹ ਸੋਹਾਣਾ ਥਾਣੇ ਦੀ ਗੱਲ ਹੋਏ ਜਾਂ ਦੂਜੇ ਪਾਸੇ। ਜਦੋਂ ਕੋਈ ਬੰਦਾ ਫਰੌੜੀ ਮੋਟੀ ਠੱਗੀ ਮਾਰਦਾ, ਮੋਟੇ ਪੈਸੇ ਬਟੋਰਦਾ, ਤਾਂ ਪੁਲਿਸ ਪ੍ਰਸ਼ਾਸਨ ਨੂੰ ਦੋ ਚਾਰ ਲੱਖ ਰੁਪਏ, ਦਸ ਲੱਖ ਰੁਪਏ ਉਸ ਵਾਸਤੇ ਕੋਈ ਕਹਾਣੀ ਬੜੀ ਨਹੀਂ ਹੈ। ਤੇ ਇਹ ਜਾਂਦੇ, ਤੇ ਪਰਸੋਂ ਵੀ ਚੌਥੇ ਵੀ ਗਏ ਸੀ, ਐਸਪੀ ਕੋਈ ਮਨਪ੍ਰੀਤ ਹੈ ਇੱਥੇ, ਐਸਪੀ ਮਨਪ੍ਰੀਤ ਕੋਲ ਜਾ ਕੇ ਬੈਠ ਕੇ ਕਹਿੰਦੇ ਜੀ ਸਾਨੂੰ ਬੁਲਾਇਆ ਵਾ। ਛੇਤੀ ਗਏ, ਮੈਂ ਕਿਹਾ ਜਾਓ ਜੇ ਤੁਹਾਡੀ ਸੁਣਾਈ ਹੋ ਜੇ, ਪਰ ਲੇਕਿਨ ਉੱਥੇ ਬੈਠ ਕੇ ਆ ਕੇ ਕਹਿੰਦੇ ਦੂਜੀ ਪਾਰਟੀ ਜਾ ਕੇ ਚਲੇ ਗਈ, ਉਹਨਾਂ ਦੇ ਕੋਲ ਇੰਨਾ ਟਾਈਮ ਨਹੀਂ ਹੈ। ਜਿਹੜੇ ਬੰਦੇ ਠੱਗੀ ਠੋਰੀ ਵਾਲੇ, ਧੋਖਾਧੜੀ ਵਾਲੇ, ਉਹਨਾਂ ਕੋਲੇ ਟਾਈਮ ਨਹੀਂ ਹੈ। ਜਿਨ੍ਹਾਂ ਨਾਲ ਵੱਜੀ ਹੈ ਠੱਗੀ, ਉਹ ਦਰ ਦਰ ਦੀਆਂ ਠੋਕਰਾਂ ਖਾਂਦੇ ਅੱਜ ਫਿਰ ਰਹੇ ਹੈ। ਆ ਜਿਹੜੀਆਂ ਕੰਪਲੇਂਟਾਂ, ਦਰਖਾਸਤਾਂ ਪਿਛਲੇ ਤਿੰਨ ਮਹੀਨੇ ਤੋਂ ਤਿੰਨ ਮਹੀਨੇ ਤੋਂ ਲੈ ਕੇ ਹੰਡੇਸਰਾ ਥਾਣੇ ਤੋਂ ਲੈ ਕੇ ਡੀਐਸਪੀ ਡੇਰਾਬੱਸੀ, ਐਸਐਸਪੀ ਮੋਹਾਲੀ ਕੋਲੇ ਘੁੰਮ ਰਹੇ ਨੇ। ਲਗਭਗ ਇਹ ਚ ਮੈਂ ਪੰਜਾਹ ਕਿੱਲਿਆਂ ਦਾ ਲਾਇਆ, ਜਿਵੇਂ ਕਿਸੇ ਦੇ ਗਿਆਰਾਂ ਕਿੱਲੇ, ਕਿਸੇ ਦੇ ਬਾਰਾਂ, ਕਿਸੇ ਦੇ ਸੱਤ ਹੈਗੇ, ਲਗਭਗ ਚਾਲੀ ਪੰਜਾਹ ਕਿੱਲਿਆਂ ਦੇ ਜਿਹੜੇ ਬਿਆਨੇ ਉਹ ਫਰਜ਼ੀ ਹੋਏ ਆ। ਕਿਵੇਂ ਅਕਾਊਂਟਾਂ 'ਚ ਪੈਸੇ ਪਾ ਕੇ ਦੁਬਾਰਾ ਕੈਸ਼ ਕਢਾ ਕੇ ਲੈ ਕੇ ਕਿਵੇਂ ਲਿਮਟਾਂ ਤਾਰਦੀਆਂ, ਉਹ ਸਾਰਾ ਇੱਕ ਗੈਂਗ ਬਣਿਆ ਵਾ, ਜਿਸ ਗੈਂਗ ਦੀ ਦੇਖ ਰੇਖ ਵਾਸਤੇ ਉੱਚ ਪੱਧਰੀ ਜਾਂਚ ਹੋ ਕੇ ਉਹਨਾਂ ਦੇ ਤੁਰੰਤ ਖਾਸ ਕਾਰਵਾਈ ਹੋਏ ਠੋਸ। ਇਹ ਪਹਿਲਾ ਮਾਮਲਾ ਨਹੀਂ ਹੈ, ਪਹਿਲਾਂ ਵੀ ਸਾਡੇ ਕੋਲ ਕਈ ਮਾਮਲੇ ਆਲੇ, ਕੱਲ੍ਹ ਨੂੰ ਵੀ ਸ਼ਾਇਦ ਕਈ ਮਾਮਲੇ ਹੋਰ ਆਉਣੇ ਆ। ਪਰ ਜਿਹੜੀ ਅਸਮਾਨੀ ਛੂੰਹਦੀ ਕੀਮਤਾਂ ਜ਼ਿਲ੍ਹਾ ਮੋਹਾਲੀ ਹੈ ਤਾਂ ਪੰਜਾਬ 'ਚ ਪੂਰੇ 'ਚ ਪੂਰੀਆਂ ਕੀਮਤਾਂ ਚੜ੍ਹ ਗਈਆਂ, ਪਰ ਮੋਹਾਲੀ ਜ਼ਿਲ੍ਹੇ ਦੀ ਜਿਹੜੀ ਜ਼ਮੀਨ ਹੈ ਉਹ ਡਿਵੈਲਪ ਸ਼ਹਿਰ ਹੈਗਾ, ਜਿੱਥੇ ਬਿਲਡਿੰਗਾਂ ਬਣ ਰਹੀਆਂ ਨੇ, ਕੰਪਨੀਆਂ ਜ਼ਮੀਨਾਂ ਲੈ ਰਹੀਆਂ, ਜਿੱਥੇ ਇੱਥੇ ਤੱਕ ਕਿ ਸਾਡੇ ਮੋਹਾਲੀ 'ਚ ਪੰਜਾਹ ਕਰੋੜ ਰੁਪਏ ਤੋਂ ਕਿੱਲਾ ਲੈ ਕੇ ਸੌ ਕਰੋੜ ਰੁਪਏ ਤੱਕ ਕਿੱਲਾ ਆਕਸ਼ਨ ਤੇ ਪੁੱਡਾ ਵੇਚ ਰਹੀ, ਗਮਾਡਾ ਵੇਚ ਰਹੀ। ਕੰਪਨੀਆਂ ਪੱਚੀ ਪੱਚੀ ਕਰੋੜ ਨੂੰ ਕਿੱਲਾ ਖਰੀਦਦੇ ਆ, ਵੀਹ ਵੀਹ ਨੂੰ। ਇਸ ਕਰਕੇ ਲੋਕ ਜਿਹੜੇ ਫਰਜ਼ੀਵਾੜੇ ਨੂੰ ਕਰਕੇ ਲੋਕ ਪੁਲਿਸ ਨੂੰ, ਪ੍ਰਸ਼ਾਸਨ ਨੂੰ ਜਿੱਥੇ ਵੀ ਕਿਤੇ ਬਾਹ ਲੱਗਦੀ ਹੈ, ਉੱਥੇ ਪੈਸੇ ਦੇ ਕੇ ਆਪਣੀਆਂ ਕੰਪਲੇਂਟਾਂ ਦਵਾ ਲੈਂਦੇ ਤੇ ਇਹ ਲੋਕ ਦਰ ਦਰ ਦੀਆਂ ਠੋਕਰਾਂ ਖਾਂਦੇ ਨੇ। ਇਹਨਾਂ ਨੂੰ ਇੱਥੇ ਤੱਕ ਕਿ ਮੁੰਡੇ ਨੂੰ, ਇਹ ਬੈਠਾ ਮੇਰੇ ਕੋਲੇ, ਇਹਨਾਂ ਨੂੰ ਜਾ ਕੇ ਆਪਣੀ ਜ਼ਮੀਨ ਤੇ ਸਟੇ ਕਰਾਣੀ ਪਈ। ਫਾਦਰ ਤੋਂ ਸਾਈਨ ਕਰਾ ਲੇਗੇ, ਸਾਰਾ ਕੁਝ ਕਰ ਲੇਗੇ, ਪਰ ਇਹਨਾਂ ਨੂੰ ਸਟੇ ਕਰਾਣੀ ਪਈ। ਹੁਣ ਸਟੇ ਤਾਂ ਕਰਾਈ ਹੈ ਵੀ ਬਿਆਨੇ ਤੋਂ ਬਾਅਦ ਰਜਿਸਟਰੀ ਨਾ ਕਰਾ ਜਾਣ। ਉਹ ਦੋਸ਼ੀਆਂ ਦੇ ਖਿਲਾਫ ਅਸੀਂ ਤੁਹਾਡੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ ਪੰਜਾਬ ਨੂੰ ਇਹੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਨਾ ਇਹ ਲੋਕਾਂ ਨੂੰ ਸੜਕਾਂ ਤੇ ਉਤਰਨਾ ਪਵੇ, ਨਾ ਆਪਣੇ ਹੱਕ ਲਈ ਧਰਨੇ ਲਾਣ ਪੈਣ। ਤੁਸੀਂ ਇਹਨਾਂ ਦੀ ਜਿਹੜੀ ਕਾਰਵਾਈ ਕਰਕੇ ਦੋਸ਼ੀਆਂ ਦੇ ਉਹਨਾਂ ਨੂੰ ਅਰੈਸਟ ਕਰੋ, ਗ੍ਰਿਫਤਾਰ ਕਰੋ ਤੇ ਜ਼ਮੀਨ ਵਾਲੇ ਨੂੰ ਨਿਆਂ ਇਨਸਾਫ ਦਿਵਾਓ ਤਾਂ ਕਿ ਇਹ ਲੋਕ। ਅੱਛਾ, ਮੈਂ ਤੁਹਾਡੇ ਰਾਹੀਂ ਹੋਰ ਵੀ ਕਹਿਣਾ ਚਾਹੁੰਦਾ, ਜਿਹੜੀਆਂ ਸਾਡੇ ਕਿਸਾਨ ਜਥੇਬੰਦੀਆਂ, ਜ਼ਿਲ੍ਹਾ ਮੋਹਾਲੀ ਦੀ ਇਕਾਈ ਹੈ, ਅੱਜ ਤੀਹ ਬੱਤੀ ਜਥੇਬੰਦੀਆਂ ਨੇ, ਤੀਹ ਬੱਤੀ ਜਥੇਬੰਦੀਆਂ ਮੈਨੂੰ ਲੱਗਦੀ ਮੋਹਾਲੀ 'ਚ ਜਾਗਦੀਆਂ ਨਹੀਂ ਕੋਈ ਵੀ ਹੈ। ਜ਼ਿਲ੍ਹਾ ਮੋਹਾਲੀ 'ਚ ਜੇਕਰ ਜਥੇਬੰਦੀਆਂ ਇਹਨਾਂ ਦੀ ਬਾਂਹ ਫੜਦੀ ਹੈ, ਇਹ ਕਿਸਾਨਾਂ ਦੇ ਵੀ ਮਸਲੇ ਹੈ। ਮੇਰਾ ਖੁਦ ਮਸਲਾ, ਮੇਰੀ ਕੋਈ ਐਡੀ ਬੜੀ ਕਹਾਣੀ ਨਹੀਂ ਵੀ ਮੈਂ ਕਿਸਾਨ ਦੇ ਖਿਲਾਫ ਨਹੀਂ ਬੋਲਦਾ ਹੱਕ 'ਚ ਮੈਂ, ਅਸੀਂ ਸਾਰੇ ਮਸਲੇ ਚੱਕਦੇ ਹਾਂ, ਪਰ ਕਿਸਾਨ ਜਥੇਬੰਦੀਆਂ ਇਹ ਨਹੀਂ ਹੈ ਵੀ ਹਰੇ ਝੰਡੇ ਲੈ ਕੇ ਜਾਣ ਵਾਸਤੇ, ਇਹ ਕਿਸਾਨਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਅੱਗੇ ਆਉਣ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਾਉਣ ਤਾਂ ਕਿ ਕਿਸੇ ਵੀ ਕਿਸਾਨ ਦੀ ਹੋਰ ਅੱਗੇ ਤੋਂ ਲੁੱਟ ਨਾ ਹੋਵੇ। ਵਾਹਿਗੁਰੂ।
ਸਿੰਘ ਖੋਖਰ ਬੋਲਦਾ, ਪੱਤਰਕਾਰ।
ਹਾਂਜੀ।
ਤੁਹਾਡੇ ਖਿਲਾਫ ਇੱਕ ਪ੍ਰੈਸ ਕਾਨਫਰੰਸ ਹੋਈ ਹੈ ਇੱਥੇ, ਅਜਾਇਬ ਸਿੰਘ ਕੁੰਬੜਾ ਹੋਰਾਂ ਨੇ ਕੀਤੀ ਹੈ, ਨਾਲ ਉਹ ਪੀੜਤ ਕਿਸਾਨ ਸੀਗੇ। ਕਹਿੰਦੇ ਤੁਸੀਂ ਗਲਤ ਪਾਵਰ ਆਫ ਅਟਾਰਨੀਆਂ ਬਣਾ ਕੇ ਠੱਗੀ ਮਾਰਦੇ ਹੋ ਕਿਸਾਨਾਂ ਨਾਲ।
ਹਾਂਜੀ,
ਉਹਦਾ ਪੱਖ ਲੈਣਾ ਤੁਹਾਡਾ, ਕੀ ਕਹਿਣਾ ਚਾਹੋਗੇ?
ਕੋਈ ਗਲਤ ਨਹੀਂ ਮਾਰਦੇ ਹਮ ਤਾਂ ਜੀ।
ਅੱਛਾ ਜੀ।
ਕੋਈ ਗਲਤ ਨਹੀਂ, ਇੱਕ ਨੰਬਰ ਦਾ ਸੌਦਾ ਕਰ ਰਹੇ ਆ, ਕੋਈ ਗਲਤ ਨਹੀਂ ਕਰ ਰਹੇ। ਤੌਰ ਨਹੀਂ ਪੈਸੇ ਪਾਏ ਵੇ ਆ ਇਨਕੇ ਅਕਾਊਂਟਾਂ ਮਾ ਪੈਸੇ ਗਏ ਵੇ ਆ।
ਹੂੰ।
ਪੈਸੇ ਅਕਾਊਂਟਾਂ ਮਾ ਗਏ ਵੇ ਆ ਇਨਕੇ, ਮੈਂ ਸਾਰੇ ਲੋਨ ਭਰੇ ਵੇ ਆ ਬੰਦਿਆਂ ਕੇ।
ਅੱਛਾ, ਇੱਕ ਦੱਸੋ, ਜੇ ਬੰਦਾ ਸਿੱਧਾ ਵੇਚਣ ਵਾਲਾ ਜ਼ਮੀਨ ਵੇਚਣਾ ਚਾਹੇ, ਉਹਦੀ ਪਾਵਰ ਆਫ ਅਟਾਰਨੀ ਦੀ ਲੋੜ ਨਹੀਂ ਹੁੰਦੀ, ਸਿੱਧਾ ਬਿਆਨਾ ਹੋ ਕੇ ਸਿੱਧੀ ਰਜਿਸਟਰੀ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂ
ਜੇ ਪਾਵਰ ਆਫ ਅਟਾਰਨੀ ਤੁਸੀਂ ਕਰਾਈ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਗੜਬੜ ਜ਼ਰੂਰ ਹੈ।
ਹਾਂਜੀ ਹਾਂ। ਨਹੀਂ ਨਹੀਂ ਜਨਾਬ, ਪਹਿਲਾਂ ਬਿਆਨਾ ਕਰਾਇਆ ਵਾ।
ਹੂੰ।
ਪਹਿਲਾਂ ਇੰਨਾ ਬਿਆਨਾ ਦਿਆ ਵਾ, ਤਸੀਂਬਲੀ ਕੀ ਜ਼ਮੀਨਾਂ ਨੇ ਦੋ ਸਾਡੇ ਵਾ।
ਹੂੰ।
ਤਸੀਂਬਲੀ ਕੀ ਜ਼ਮੀਨਾਂ ਦੋ ਸਾਡੇ ਵਾ ਨਾ, ਪਹਿਲਾਂ ਬਿਆਨਾ ਕਰਿਆ ਵਾ, ਫਿਰ ਇਹਨਾਂ ਤੌਰ ਨਹੀਂ ਦੇ ਦਿੱਤੀ ਸਾਨੂੰ।
ਅੱਛਾ।
ਤੌਰ ਨਹੀਂ ਦੇਗਾ ਇੰਨਾ ਮਾਰੀ ਗੱਲ ਸਮਾਂ ਇੰਨਾ ਫਰਾਡ ਕਰਿਆ ਮਾਰੀ ਗੱਲ। ਇੰਨਾ ਫਰਾਡ ਕਰਕੇ ਇੰਨਾ ਬੈਂਕਾਂ ਮਾ ਪੈਸੇ ਭਰਵਾ ਕੇ ਜਾਂ ਥੋੜੇ ਜਿਹੇ ਪੈਸੇ ਰਹਿ ਗਏ ਮਾਰੇ ਦੇਣੇ ਨੂੰ, ਹਾਂ ਇਹਨੂੰ ਕਿਹਾ ਵੀ ਮਾਰੀ ਰਜਿਸਟਰੀ ਕਰਾਓ ਮਾਰੀ, ਤੋ ਇਹਨਾਂ ਵਾਰੀ ਤੌਰ ਨਹੀਂ ਤੜਵਾ ਦੀ।
ਅੱਛਾ। ਹੂੰ। ਅੱਛਾ, ਪਰ ਇਹ ਕਹਿੰਦੇ ਵੀ ਇੱਕ ਬੰਦਾ ਤਾਂ ਇਹ ਕਹਿ ਰਿਹਾ ਵੀ ਮੈਨੂੰ ਹਜ਼ੂਰ ਸਾਹਿਬ ਕਹਿਣ ਦਾ ਕਹਿ ਕੇ ਸਾਈਨ ਕਰਾ ਲਏ, ਇੱਕ ਕਹਿ ਰਿਹਾ ਵੀ ਮੈਥੋਂ ਲੋਨ ਦੇ ਕਾਗਜ਼ਾਂ ਤੇ ਕਹਿ ਕੇ ਕਰਾ ਲਏ।
ਹਾਂ, ਇੱਕ ਪਾਰਟੀ ਨਾ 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 ਨਾ, ਉਹ ਕੋਈ ਤਹਿਸੀਲ ਤਹਿਸੀਲਦਾਰ ਪਾ ਫੋਟੋਆਂ ਉਤਰੀ ਵੀ ਆ, ਗਵਾਹ ਗਏ ਲਾ ਸਾਰੇ ਮੌਜੂਦ ਆ।
ਅੱਛਾ।
ਹਾਂ, ਇਹ ਟੌਰਨੀ ਬਾਹਰ ਨਹੀਂ ਜਨਾਬ ਬਣੀ ਵੀ ਵੀ ਬਾਹਰ ਬਣੀ ਵੀ ਆ, ਤਹਿਸੀਲਦਾਰ ਪਾ ਫੋਟੋਆਂ ਉਤਰੀ ਵੀ ਬੈਠ ਕਾ ਸੌਦਾ ਹੈ ਜੀ ਹੈ ਜੀ।
ਨਹੀਂ, ਪਰ ਇੱਕ ਸਮਝ ਨਹੀਂ ਆਉਂਦੀ, ਪਾਵਰ ਆਫ ਅਟਾਰਨੀ ਕਿਉਂ ਬਣਵਾਈ? ਬਿਆਨਾ ਚਾਹੀਦਾ ਹੁੰਦਾ, ਪਾਵਰ ਆਫ ਅਟਾਰਨੀ ਦੀ ਕੀ ਲੋੜ ਹੁੰਦੀ ਹੈ?
ਪਾਵਰ ਟੌਰਨੀ ਕੀ ਜਦ ਨਹੀਂ ਕਹਿਣ ਲੱਗੇ, ਮਾਲਕ ਕਹਿਣ ਲੱਗੇ ਵੀ ਪਾਵਰ ਟੌਰਨੀ ਲੈ ਲੈ ਤੁਸੀਂ ਕਹਾ।
ਅੱਛਾ, ਵੀ ਰਜਿਸਟਰੀ ਹਜੇ ਕਰਾਉਣੀ ਨਹੀਂ।
ਆਪਾਂ ਵੀ ਹਰੀ ਰਜਿਸਟਰੀ ਨਹੀਂ ਇਨਕੇ ਬੈਂਕ ਲੋਨ ਤੇ ਜ਼ਿਆਦਾ।
ਅੱਛਾ।
ਨਹੀਂ ਕਹਿ ਰਹੇ ਹਮ ਬੈਂਕ ਵਾਲੇ ਨਾਲ ਸੈਟਿੰਗ ਕਰ ਰਹੇ, ਮਾਰੇ ਪੈਸੇ ਗਏ ਵੇ ਤੇ ਜ਼ਿਆਦਾ।
ਹੂੰ।
ਕਹਾ ਹਮ ਬੈਂਕ ਵਾਲੇ ਨਾਲ ਸੈਟਿੰਗ ਕਰ ਰਹੇ हैं ਵੀ ਸੈਟਿੰਗ ਕਰਕੇ ਫਿਰ ਲੋਨ ਭਰਿਆ ਜਾਏਗਾ, ਤੁਹਾਨੂੰ ਪਾਵਰ ਟਾਊਨ ਨਹੀਂ ਦੇ ਦੇ ਆ। ਹਮ ਪਾਵਰ ਟਾਊਨ ਨਹੀਂ ਦੇ ਰਹੀ ਕੁਛ।
ਹੂੰ
ਇਨਕੇ ਕੇਸ ਚੱਲ ਰਹੇ ਤੇ ਵੀ ਹਮਾਰੇ ਕੇਸ ਨਹੀਂ ਪੜ ਜਾਂਗੇ।
ਅੱਛਾ।
ਜ਼ਮੀਨ ਪਰ ਕੇਸ ਚੱਲ ਰਹੇ ਤੇ ਨਾ ਇਨਕੇ ਪਹਿਲਾਂ ਗੈਲ।
ਇੱਕ ਬੰਦਾ ਤਾਂ ਕਹਿੰਦਾ ਮੇਰੇ ਮੈਨੂੰ ਕੋਈ ਪੰਜੀ ਨਹੀਂ ਦਿੱਤੀ।
ਇੱਕ ਇਹਨਾਂ ਇਹਨਾਂ ਇੱਕ ਇੱਕ ਮੇਰੀ ਗੱਲ ਸੁਣੋ ਜਨਾਬ, ਇਹਨਾਂ ਇੱਕ ਜ਼ਮੀਨ ਪਰ ਚਾਰ ਚਾਰ ਬਿਆਨੇ ਫਕੜੇ ਵੇ ਤੇ ਤੇ ਸ਼ੇਰ ਬੱਗਾ ਮੈਂ ਹੀ ਆ ਜਿਹੜਾ ਇਨਕੀ ਜ਼ਮੀਨ ਉਹ ਕਰ ਗਿਆ ਦਾ।
ਹਾਂਜੀ। ਅੱਛਾ।
ਹਾਂ, ਚਾਰ ਚਾਰ ਬਿਆਨੇ ਮੈਂ ਇਨਕੇ ਪੱਕੇ ਸਬੂਤ ਆ।
ਅੱਛਾ, ਤੁਸੀਂ ਕਰੋ ਪ੍ਰੈਸ ਕਾਨਫਰੰਸ ਫਿਰ ਇਹਨਾਂ ਖਿਲਾਫ।
ਹਾਂ, ਜਿਹੜੇ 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 ਬਿਆਨਿਆਂ ਵਾਲੇ ਬੰਦੇ ਆ ਨਾ ਜੀ, ਉਹ ਵੀ ਹਮ ਸਬੂਤ ਕਰ ਦੇਂਗੇ, ਮੂੰਹ ਪਰ ਲਿਆਣ ਦੇਂਗੇ ਵੀ ਇਹਨਾਂ ਕਿਤਨੇ ਕਿਤਨੇ ਪੈਸੇ ਫਕੜੇ ਵੇ ਬਿਆਨਿਆਂ ਵਾਲਿਆਂ ਬਦੇ।
ਹੂੰ
ਇਨਕੇ ਬਿਆਨੇ ਵੀ ਨਵੇੜੇ ਮਨ।
ਤੇ ਤੁਸੀਂ ਮੈਂ ਕਿਹਾ ਪ੍ਰੈਸ ਕਾਨਫਰੰਸ ਕਰੋ ਇਸ ਮੁੱਦੇ ਨੂੰ ਲੈ ਕੇ ਫਿਰ, ਜੇ ਤੁਹਾਡੇ ਕੋਲ ਪ੍ਰੂਫ
ਹਾਂ, ਕਰ ਲਿਓ, ਜਦ ਮਰਜ਼ੀ ਆ ਜਿਓ।
ਨਹੀਂ। ਤੁਸੀਂ ਕਰ ਲਓ, ਇੱਥੇ ਮੋਹਾਲੀ ਆ ਜਾਓ,
ਕਿੱਥੇ ਜੀ?
ਮੋਹਾਲੀ ਆ ਜਾਓ, ਫੋਨ ਕਰ ਲਿਓ, ਕੋਈ ਗੱਲ ਨਹੀਂ।
ਹਾਂ, ਆ ਜਾਂਗੇ ਜੀ, ਮੋਹਾਲੀ ਆ ਜਾਂਗੇ, ਕੋਈ ਬੜੀ।
ਮੇਰਾ ਨੰਬਰ ਆ, ਕਰੋ ਆਪਦੇ ਸਾਰੇ ਪ੍ਰੂਫ ਲੈ ਆਇਓ।
ਹਾਂ, ਲੈ ਆਵਾਂਗੇ, ਪ੍ਰੂਫ ਲੈ ਆਵਾਂਗੇ, ਸਾਰੇ ਲੈ ਆਵਾਂਗੇ, ਕੋਈ ਬੜੀ ਗੱਲ।
ਇੱਕ WhatsApp 'ਤੇ ਆਪਣੀ ਫੋਟੋ ਭੇਜ ਦਿਓ, ਜੇ ਕੋਈ ਤੁਹਾਡੇ ਕੋਲ ਕਾਗਜ਼ ਪੱਤਰ ਹੈ ਉਹ ਵੀ ਭੇਜ ਦਿਓ ਇਸ ਨੰਬਰ।
ਉਹ ਮੈਂ ਸਾਰੇ ਗੈਲ ਚੱਕ ਲਿਆਵਾਂਗਾ ਜੋ ਵੀ ਮੇਰੇ ਕੋਲ ਪ੍ਰੂਫ ਆ।
ਚਲੋ, ਇੱਕ ਇੱਕ ਹੁਣ ਫੋਟੋ ਭੇਜ ਦਿਓ ਆਪਣੀ।
ਹਾਂ, ਲੈ ਆਵਾਂ ਲੈ ਆਵਾਂਗਾ ਜੀ, ਲੈ ਆਵਾਂਗੇ।
ਚਲੋ ਠੀਕ ਹੈ, ਓਕੇ। ਸੋ ਇਹ ਸੀ ਮਾਮਲਾ ਲੈਂਡ ਮਾਫੀਆ ਨਾਲ ਸੰਬੰਧਿਤ, ਕਿਸ ਤਰ੍ਹਾਂ ਕਿਸਾਨਾਂ ਦੀ ਜਿਹੜੀ ਜ਼ਮੀਨ ਹੜੱਪੀ ਜਾ ਰਹੀ ਆ, ਆਮ ਤੇ ਗਰੀਬ ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ। ਅਨਪੜ੍ਹ ਕਿਸਾਨ ਨੇ, ਉਹਨਾਂ ਨੂੰ ਹੁਣ ਪਤਾ ਲੱਗਦਾ ਕਿ ਉਹ ਠੱਗੇ ਗਏ, ਲੁੱਟੇ ਗਏ। ਸੋ ਵੱਡਾ ਮਾਮਲਾ, ਇਸ ਮਾਮਲੇ ਨੂੰ ਸਰਕਾਰ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ। ਕੈਮਰਾਮੈਨ ਗੁਰਪ੍ਰੀਤ ਸਿੰਘ ਨਾਲ ਦਰਸ਼ਨ ਸਿੰਘ ਖੋਖਰ, ਐਸ ਐਸ ਨਗਰ, ਮੋਹਾਲੀ।